ਪਿਛਲੇ ਦਿਨੀ ਜਰਮਨ ਦੇ ਵਿੱਚ ਇਲੈਕਸ਼ਨਾਂ ਹੋਈਆਂ ਨੇ, ਤੋਂ ਇਤਿਹਾਸ ਦੇ ਵਿੱਚ ਪਹਿਲੀ ਵਾਰ ਕਿਸੇ ਪੰਜਾਬੀ ਨੇ Hamburg ਸਿਟੀ ਵਿੱਚ ਚੋਣ ਜਿੱਤੀ ਆ, ਜੋ ਕਿ ਇੱਕ ਇਤਿਹਾਸਕ ਪਲ ਸੀ। ਤੋ ਉਸ ਇਤਿਹਾਸਕ ਪਲ ਦੇ ਵਿੱਚ ਜੇਤੂ ਰਹਿਣ ਵਾਲੇ ਸ਼੍ਰੀ ਪ੍ਰਮੋਦ ਕੁਮਾਰ ਮਿੰਟੂ ਜੀ ਸਾਡੇ ਨਾਲ ਨੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜੋ ਵੀ ਸਰੋਤੇ ਹਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਟਾਈਮ ਕੱਢ ਕੇ ਸਾਨੂੰ ਦੇਖ ਰਹੇ ਨੇ, ਤੇ ਨਾਲ ਹੀ ਤੁਹਾਡਾ ਚੀਨਾ ਸਾਬੀ ਚੀਨਾ ਜੀ, ਜੋ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਸਾਡੀ ਇੰਟਰਵਿਊ ਲੈ ਰਹੇ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਦੋਸਤੋ, ਸਫ਼ਰ ਜਿਹੜਾ ਤਾਂ ਚੱਲ ਰਿਹਾ ਕਾਫੀ ਦੇਰ ਤੋਂ ਜਰਮਨ ਦੇ ਵਿੱਚ ਚੱਲ ਰਿਹਾ, ਪਿਛਲੇ ਪੈਂਤੀ ਸਾਲਾਂ ਤੋਂ ਮੈਂ ਜਰਮਨ 'ਚ ਰਹਿ ਰਿਹਾ, ਪਰੰਤੂ ਕੋਈ ਦੋ ਤਿੰਨ ਸਾਲ ਤੋਂ ਦਿਮਾਗ ਦੇ ਵਿੱਚ ਆ ਰਿਹਾ ਸੀ ਕਿ ਅਸੀਂ ਬਹੁਤ ਜ਼ਿਆਦਾ ਇਨਵੋਲਵਮੈਂਟ ਲੈ ਰਹੇ ਹਾਂ ਇੰਡੀਅਨ ਪੋਲਿਟਿਕਸ ਦੇ ਵਿੱਚ, ਜਿਹਦਾ ਕਿ ਸਾਨੂੰ ਕੋਈ ਜਰਮਨ 'ਚ ਰਹਿ ਕੇ ਜਾਂ ਫੋਰਨ ਦੇ ਵਿੱਚ ਰਹਿ ਕੇ ਐਡਾ ਕੋਈ ਵੱਡਾ ਬੈਨੀਫਿਟ ਨਹੀਂਗਾ। ਤੇ ਇਸ ਚੀਜ਼ ਨੂੰ ਸੋਚਦੇ ਹੋਏ ਇਹ ਸੋਚਿਆ ਕਿ ਸਾਨੂੰ ਜਰਮਨ ਜਿਹੜਾ ਸਾਡਾ ਦੇਸ਼ ਹੈ, ਜਿੱਥੇ ਅਸੀਂ ਰਹਿ ਰਹੇ, ਜਿੱਥੇ ਸਾਡੇ ਬੱਚੇ ਰਹਿ ਰਹੇ, ਜਿੱਥੇ ਅਸੀਂ ਰਹਿਣਾ ਹੈਗਾ, ਲੋਕਲ ਪੋਲਿਟਿਕਸ ਦੇ ਵਿੱਚ ਜਾਈਏ, ਜਰਮਨ ਪੋਲਿਟਿਕਸ ਦੇ ਵਿੱਚ ਜਾਈਏ, ਤਾਂ ਕਿ ਅਸੀਂ ਆਪਣੇ ਜੋ ਵੀ ਕਮਿਊਨਿਟੀ ਦਾ ਜਾਂ ਆਪਣੇ ਭਾਈ ਭਰਾਵਾਂ ਦਾ ਜਾਂ ਆਪਣੇ ਧਾਰਮਿਕ ਅਦਾਰਿਆਂ ਦਾ ਕੋਈ ਫਾਇਦਾ ਕਰ ਸਕੀਏ। ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਜਰਮਨ ਪੋਲਿਟਿਕਸ ਦੇ ਵਿੱਚ ਗਿਆ ਤੇ ਸਕਸੈਸਫੁਲ ਹੋਇਆ।
ਕਿੱਦਾਂ ਦਾ ਤਜਰਬਾ ਰਿਹਾ? ਜੇ ਗੱਲ ਕਰੀ ਜਾਵੇ ਤੇ ਜਿਹੜੀ ਯੂਰਪ ਦੀ ਪੋਲੀਟੀਸ਼ਨ ਆ, ਇੰਗਲੈਂਡ ਨੂੰ ਛੱਡ ਕੇ, ਇਹਦੇ ਵਿੱਚ ਸਾਡਾ ਹਜੇ ਬਹੁਤਾ ਦਬਦਬਾ ਹੋਇਆ ਨਹੀਂ। ਸੋ ਕਿਤੇ ਨਾ ਕਿਤੇ ਜਿਹੜੀਆਂ ਚੰਗੀਆਂ ਆਪਾਂ ਖਬਰਾਂ ਮਿਲਣ ਲੱਗੀਆਂ ਨੇ, ਕਿਤੇ ਨਾ ਕਿਤੇ ਸਾਡੇ ਕੈਂਡੀਡੇਟ ਜਿੱਤਣ ਲੱਗੇ ਆ, ਜਿਨ੍ਹਾਂ ਦੇ ਵਿੱਚ ਤੁਸੀਂ ਵੀ ਆ। ਔਰ ਕਿੱਦਾਂ ਦਾ ਤਜਰਬਾ, ਆਉਣ ਵਾਲਾ ਭਵਿੱਖ ਕਿੱਦਾਂ ਦਾ ਲੱਗਦਾ ਤੁਹਾਨੂੰ ਜਿਹੜੀ ਤੁਸੀਂ ਸ਼ੁਰੂਆਤ ਕੀਤੀ ਆ?
ਦੇਖੋ ਜੀ ਚੀਨਾ ਸਾਹਿਬ, ਜਿਹੜਾ ਕਿ ਤਜਰਬਾ ਤਾਂ ਇਹ ਸੀ ਕਿ ਪਹਿਲੀ ਵਾਰ ਕੋਸ਼ਿਸ਼ ਮੈਂ ਕੀਤੀ ਤੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹਦੇ ਵਿੱਚੋਂ ਸਭ ਤੋਂ ਵੱਡੀ ਮੁਸ਼ਕਲ ਇਹ ਸੀ ਕਿ ਸਾਡੇ ਜੋ ਲੋਕ ਆ ਜਰਮਨ ਦੇ ਵਿੱਚ ਜੋ ਰਹਿ ਰਹੇ ਆ, ਮੈਨੂੰ ਬਾਕੀ ਕੰਟਰੀਆਂ ਦਾ ਨਹੀਂ ਪਤਾ, ਕਿ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਤੋਂ ਰਹਿ ਰਹੇ ਉਹ ਸਿਟੀਜ਼ਨ ਹੈ ਜਰਮਨ ਦੇ, ਪਰੰਤੂ ਅੱਜ ਤੱਕ ਉਹ ਵੋਟ ਪਾਉਣ ਨਹੀਂ ਗਏ। ਬਹੁਤ ਸਾਰੇ ਬਜ਼ੁਰਗਾਂ ਨੂੰ ਤਾਂ ਵੋਟ ਪਾਉਣ ਦਾ ਹੀ ਪਤਾ ਨਹੀਂਗਾ ਵੀ ਇਹ ਜਰਮਨ 'ਚ ਵੋਟ ਪਾਉਣੇ ਕਿੱਦਾਂ ਆ। ਤੇ ਜੋ ਸਾਡੇ ਬਜ਼ੁਰਗ ਸੀਗੇ ਉਹਨਾਂ ਨੂੰ ਦੱਸਣਾ ਪਿਆ ਆ ਵੀ ਕਿੱਦਾਂ ਵੋਟ ਪਾਉਣੀ ਆ, ਸਮਝਾਉਣਾ ਪਿਆ, ਜਿੱਦਾਂ ਸਕੂਲਾਂ 'ਚ ਅਸੀਂ ਸਮਝਾਈਦਾ ਹੈਗਾ ਸਾਰਾ ਪੂਰਾ। ਉਹਦੇ ਵਿੱਚ ਬਹੁਤ ਮਿਹਨਤ ਦਾ ਕੰਮ ਸੀਗਾ ਕਿ ਵੋਟ ਗਲਤ ਪਾਉਂਦੇ, ਕਿਉਂਕਿ ਬਹੁਤ ਸਾਰੇ ਲੋਕ ਪੜ੍ਹੇ ਲਿਖੇ ਨਹੀਂ ਗੇ ਜਿਹੜੇ ਪੁਰਾਣੇ ਆਏ ਆ ਤੇ ਵੋਟ ਪਾਈ ਨਹੀਂ ਕਦੀ, ਤੇ ਉਹਨਾਂ ਨੂੰ ਸਾਰਾ ਸਮਝਾਉਣਾ ਵੀ ਵੋਟ ਵੋਟਰ ਤਾਂ ਬਹੁਤ ਸੀਗੇ, ਡਰ ਇਹ ਸੀ ਕਿ ਵੀ ਗਲਤ ਪਾ ਦੇਣਗੇ, ਕਿਉਂਕਿ ਇੱਥੇ ਇੱਕ ਵੀ ਕਾਂਟਾ ਗਲਤ ਲੱਗ ਗਿਆ ਤਾਂ ਵੋਟ ਖਰਾਬ ਹੋ ਜਾਂਦੀ ਆ। ਤੇ ਉਹ ਚੀਜ਼ ਤੇ ਬਹੁਤ ਬਹੁਤ ਮਿਹਨਤ ਕਰਨੀ ਪਈ ਤੇ ਉਹਨਾਂ ਨੂੰ ਸਮਝਾਇਆ, ਤੇ ਬਹੁਤ ਲੋਕਾਂ ਜਾਗਰੂਕ ਹੋਏ ਆ ਇਸ ਚੀਜ਼ ਦੇ ਨਾਲ। ਮੇਰੇ ਆਉਣ ਦੇ ਨਾਲ ਮੇਰਾ ਮੇਨ ਮਕਸਦ ਹੀ ਇਹ ਸੀਗਾ ਪੋਲਿਟਿਕਸ ਦੇ ਵਿੱਚ ਆਉਣ ਦਾ ਕਿ ਲੋਕਾਂ ਨੂੰ ਜਾਗਰੂਕ ਕਰਨ ਦਾ। ਬਾਕੀ ਮੈਂ ਕਹਿੰਦਾ ਵੀ ਲੋਕ ਹੁਣ ਯੰਗ ਜਨਰੇਸ਼ਨ ਅੱਗੇ ਆਵੇ, ਉਸ ਇਸ ਚੀਜ਼ ਨੂੰ ਅੱਗੇ ਵਧਾਵੇ। ਹੁਣ ਮੇਰੇ ਆਉਣ ਦੇ ਨਾਲ ਲੋਕਾਂ ਦਾ ਇੰਟਰਸਟ ਪੈ ਗਿਆ, ਇੰਟਰਸਟ ਵੱਧ ਗਿਆ ਜਰਮਨ ਪੋਲਿਟਿਕਸ ਦੇ ਵਿੱਚ। ਲੋਕੀ ਜਿਹੜੇ ਕਿ ਵੋਟ ਪਾਉਣਾ ਨਹੀਂ ਸੀ ਜਾਣਦੇ, ਅੱਜ ਉਹ ਰਿਜ਼ਲਟ ਦੇਖਣ ਲੱਗ ਪਏ। ਉਹਨਾਂ ਨੂੰ ਪਤਾ ਤਰੀਕੇ ਆ ਗਏ ਵੀ ਰਿਜ਼ਲਟ ਕਿੱਦਾਂ, ਜਾਂ ਆਪਣੇ ਨਿਆਣਿਆਂ ਨੂੰ ਕਹਿਣ ਲੱਗ ਪਏ ਵੀ ਪ੍ਰਮੋਦ ਖੜਾ ਆ, ਉਹਦਾ ਰਿਜ਼ਲਟ ਦੇਖੋ, ਸਾਨੂੰ ਦੱਸੋ ਕਿੱਦਾਂ ਦੇਖੀਦਾ। ਤੇ ਇਸ ਨਾਲ ਲੋਕਾਂ ਦਾ ਇੱਧਰ ਨੂੰ ਕਾਫੀ ਰੁਝਾਨ ਆਇਆ ਹੈ।
ਜਿਹੜੀ ਤੁਸੀਂ ਇਲੈਕਸ਼ਨ ਜਿੱਤੀ ਆ, ਇਹਦੇ ਵਿੱਚ ਜ਼ਿਆਦਾ ਰੋਲ ਜਿਹੜਾ ਸਾਡੇ ਭਾਰਤੀ ਮੂਲ ਦੇ ਲੋਕ ਆ, ਉਹਨਾਂ ਨੇ ਤੁਹਾਨੂੰ ਜ਼ਿਆਦਾ VOTING ਕੀਤੀ ਆ, ਜਿਹੜੇ ਜਰਮਨ ਦੇ ਲੋਕ ਆ ਉਹ ਵੀ ਸਾਨੂੰ ਪਸੰਦ ਕਰਦੇ ਆ?
ਦੇਖੋ ਜੀ, ਮੇਰੀ ਜਿਹੜੀ ਸ਼ਖਸੀਅਤ ਹੈ, ਜਿਹੜਾ ਮੇਰਾ ਇਲਾਕਾ ਆ, ਜਾਂ ਮੈਂ ਜਿੱਦਾਂ ਲੋਕਾਂ ਦੇ ਵਿੱਚ ਵਿਚਰਦਾ, ਮੈਂ ਹਰ ਕਮਿਊਨਿਟੀ ਦੇ ਵਿੱਚ ਵਿਚਰਦਾ। ਨੈਚੁਰਲੀ ਸ਼ਾਇਦ ਵੀ ਮੇਰੇ ਆਪਣੀ ਕਮਿਊਨਿਟੀ ਜਿੱਦਾਂ ਇੰਡੀਅਨ ਕਮਿਊਨਿਟੀ ਆ, ਉਹਦੀ ਚਲੋ ਸਾਡੇ ਇਲਾਕੇ 'ਚ ਵੋਟ ਇੰਨੀ ਹੈ ਨਹੀਂ, ਪਰੰਤੂ ਜਿੱਦਾਂ ਅਫਗਾਨੀ ਕਮਿਊਨਿਟੀ ਆ, ਉਹਨਾਂ ਨੇ ਕਾਫੀ ਵੋਟ ਸਪੋਰਟ ਕੀਤੀ, ਪਾਕਿਸਤਾਨੀ ਕਮਿਊਨਿਟੀ ਨੇ, ਇੰਡੀਅਨ ਜਿੰਨੇ ਸੀ ਉਹਨਾਂ ਨੇ ਕੀਤੀ, ਜਿੰਨੇ ਵੀ ਸਾਡੇ ਸੀਗੇ ਬਾਹਰ ਜਾਂ ਏਸ਼ੀਆ ਰੀਜਨ ਦੇ, ਚਾਹੇ ਬੰਗਲਾਦੇਸ਼ੀ ਸੀਗੇ, ਚਾਹੇ ਕੋਈ ਵੀ ਸੀ, ਉਹਨਾਂ ਨੇ ਸਪੋਰਟ,
ਤੁਹਾਡਾ ਕਹਿਣ ਦਾ ਮਤਲਬ ਕਿ ਏਸ਼ੀਅਨ ਰੀਜਨ ਦੇ ਜਿਹੜੇ ਲੋਕ ਆ ਉਹ ਸਪੋਰਟ ਕਰਦੇ ਆ।
ਹਾਂ ਉਹ ਉਹਨਾਂ ਨੇ ਸਪੋਰਟ ਕੀਤੀ। ਨਾਲ ਦੇ ਨਾਲ ਜਿੱਦਾਂ ਜਰਮਨ ਜਿਹੜੇ ਮੇਰੇ ਕੋਲ ਬਹੁਤ ਫਰੈਂਡ ਹੈ ਜਰਮਨ, ਜਿੰਨੀਆਂ ਵੀ ਅਸੀਂ ਸੰਸਥਾਵਾਂ ਨੇ ਜਰਮਨ ਦੀਆਂ, ਜਿਹੜਾ ਫੁੱਟਬਾਲ ਦੀ ਹੈਗੀਆਂ ਟੀਮਾਂ, ਉਹਨਾਂ ਨੂੰ ਮੈਂ ਬਹੁਤ ਸਪੋਰਟ ਕਰਦਾ ਜਰਮਨ ਨੂੰ, ਤੇ ਉਹ ਪੂਰਾ ਸਾਥ ਸਾਰਿਆਂ ਨੇ ਦਿੱਤਾ। ਪੋਲੈਂਡ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ, ਰਸ਼ੀਅਨ ਲੋਕਾਂ ਨੇ ਵੀ ਸਾਥ ਦਿੱਤਾ ਜਿਹੜੇ ਸਾਡੇ ਏਰੀਏ 'ਚ ਰਹਿ ਰਹੇ ਆ, ਹਰ ਕਮਿਊਨਿਟੀ ਨੇ ਸਾਥ ਦਿੱਤਾ ਜੀ।
ਸੋ ਇੱਕ ਬੜੇ ਵੱਡੇ ਬਿਜ਼ਨਸਮੈਨ ਹੋ, ਬਿਜ਼ਨਸ ਦੇ ਵਿੱਚ ਜਿਹੜਾ ਨਾਂ ਕਮਾਇਆ, ਤੇ ਲੋਕਾਂ ਕੋਲੋਂ ਜਾ ਕੇ ਵੋਟ ਮੰਗਣਾ ਕਿਸ ਤਰ੍ਹਾਂ ਦਾ ਲੱਗਿਆ?
ਇਹ ਜੀ ਬਹੁਤ ਔਖਾ ਕੰਮ ਹੈ, ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ। ਔਰ ਮੈਂ ਹਮੇਸ਼ਾ ਜਿਹੜਾ ਇਹ ਇਲੈਕਸ਼ਨ ਲੜਨ ਤੋਂ ਬਾਅਦ ਮੈਂ ਕਿਹਾ, ਘਰ ਵੀ ਗੱਲ ਇਹੀ ਹੁੰਦੀ ਆ ਵੀ ਮੈਂ ਇਹ ਪੰਗਾ ਕਿਹੜਾ ਲੈ ਲਿਆ।
ਜੀ
ਬਹੁਤ ਮੁਸ਼ਕਲ ਕੰਮ ਹੈ ਜੀ ਕਿ ਕਿਸੇ ਦੇ ਕੋਲ ਜਾ ਕੇ ਵੋਟ ਮੰਗਣਾ, ਕਿਸੇ ਨੂੰ ਕਹਿਣਾ ਮੈਂ ਵੀ ਸਾਨੂੰ ਵੋਟ ਪਾਓ, ਜਾਂ ਇਹ ਕਿਸੇ ਕਈ ਵਾਰੀ ਬੰਦਾ ਕੰਟੈਕਟ 'ਚ ਨਹੀਂ ਹੁੰਦੇ, ਉਹਨਾਂ ਨਾਲ ਕੰਟੈਕਟ ਲੱਭਣਾ, ਕਰਨਾ ਕੰਟੈਕਟ, ਇਹ ਬਹੁਤ ਮੁਸ਼ਕਲ ਕੰਮ ਆ। ਤੇ ਜਿਹੜਾ ਕਿ ਮੈਂ ਕੀਤਾ, ਔਰ ਮੈਂ ਕਹਿੰਦਾ, ਮੈਂ ਕਿਹਾ ਵੀ ਐਤਕੀ ਤਾਂ ਲੜ ਲਈ, ਗਾਂਹ ਨਹੀਂ ਲੜਨੀ।
ਚਲੋ ਇਲੈਕਸ਼ਨ ਲੜੋ, ਅੱਗੇ ਵਧੋ, ਲੋੜ ਆ।
ਹਾਂ
ਤੁਸੀਂ ਗੱਲਬਾਤ ਸ਼ੁਰੂ ਕੀਤੀ ਕਿ ਲੜਨਾ ਜਿਹੜਾ ਵਾ, ਫਾਈਟਰ ਆ ਹੀ ਪੰਜਾਬੀ, ਤੇ ਹੌਲੀ ਹੌਲੀ ਜਿਹੜਾ ਤਜਰਬਾ ਉਹ ਵੀ ਹੋ ਜਾਣਾ।
ਹਾਂਜੀ ਹਾਂਜੀ
ਜੇ ਗੱਲ ਕੀਤੀ ਜਾਵੇ ਤੁਹਾਡੇ ਸਿਆਸੀ ਕੈਰੀਅਰ ਦੀ, ਤੇ ਜਿੱਥੋਂ ਤਾਈਂ ਮੈਨੂੰ ਯਾਦ ਆ, ਰਾਹੁਲ ਗਾਂਧੀ ਦੀਆਂ ਯੂਰਪ ਵਿੱਚ ਹੋਣ ਵਾਲੀਆਂ ਮੀਟਿੰਗਾਂ ਤੋਂ ਲੈ ਕੇ ਤੁਸੀਂ ਹਮੇਸ਼ਾ ਮੋਹਰੀ ਹੋ ਕੇ ਜਿਹੜੀ ਭੂਮਿਕਾ ਨਿਭਾਈ ਆ, ਤੇ ਹੁਣ ਜਰਮਨ ਦੇ ਵਿੱਚ ਵੀ ਤੁਹਾਨੂੰ ਜਿਹੜੀ ਨਵੀਂ ਜ਼ਿੰਮੇਵਾਰੀ ਮਿਲੀ ਆ, ਕੀ ਹੁਣ ਜਿਹੜੀ ਇੰਡੀਆ ਵਾਲੀ ਸਿਆਸਤ ਆ ਉਹਦੇ ਤੋਂ ਕਿਨਾਰਾ ਕਰ ਜਾਓਗੇ?
ਹਾਂ।
ਦੇਖੋ ਜੀ, ਇੰਡੀਅਨ ਸਿਆਸਤ ਦਾ ਪਹਿਲੋਂ ਵੀ ਅਸੀਂ ਇੰਨੇ ਐਕਟਿਵ ਨਹੀਂ ਸੀਗੇ, ਬਾਕੀ ਜਿਹੜਾ ਕਿ ਕਾਂਗਰਸ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਆ, ਉਹ ਅੱਗੇ ਵੀ ਜੁੜੇ ਰਵਾਂਗੇ, ਪਰੰਤੂ ਅਸੀਂ ਇੰਡੀਆ 'ਚ ਵੋਟ ਤਾਂ ਪਾ ਨਹੀਂ ਸਕਦੇ, ਅਸੀਂ ਬਾਕੀ ਸਪੋਰਟ ਹੀ ਕਰ ਸਕਦੇ ਹਾਂ।
ਜੀ
ਉਹ ਸਾਡੀ ਸਪੋਰਟ ਅੱਗੇ ਵੀ ਜਾਰੀ ਰਹੂਗੀ। ਜੇ ਹੁਣ ਕਾਂਗਰਸ ਪਾਰਟੀ ਨੂੰ ਜਿੱਥੇ ਵੀ ਸਾਡੀ ਜ਼ਰੂਰਤ ਆ, ਅਸੀਂ ਉਹ ਕਰਾਂਗੇ। ਬਾਕੀ ਜਿਹੜੀ ਕਿ ਹੁਣ ਅਸੀਂ ਜਰਮਨ ਪੋਲਿਟਿਕਸ ਦੇ ਵਿੱਚ ਆ ਕੇ ਅਸੀਂ ਦੋਨਾਂ ਦੇਸ਼ਾਂ ਦੇ ਵਿੱਚ ਜਿਹੜੇ ਤਾਲੁਕਾਤ ਆ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਵਧੀਆ ਤਰੀਕੇ ਨਾਲ ਕਰਵਾਏ ਜਾਣ। ਜੋ ਵੀ ਸਾਡਾ ਬਿਜ਼ਨਸ ਜਰਮਨ ਦਾ ਤੇ ਇੰਡੀਆ ਦਾ, ਉਹਦੇ ਵਿੱਚ ਥੋੜਾ ਜਿਹਾ ਵਧਾ ਕੀਤਾ ਜਾਵੇ ਜਾਂ ਕਿਸੇ ਤਰੀਕੇ ਨਾਲ ਵੀ ਅਸੀਂ ਜੋ ਵੀ ਕਰ ਸਕਦੇ ਹੋਈਏ ਆਪਣੇ ਲੈਵਲ ਦੇ ਉੱਤੇ ਨਾ, ਅਸੀਂ ਕੋਸ਼ਿਸ਼ ਕਰਾਂਗੇ ਨਾ।
ਪ੍ਰਮੋਦ ਜੀ, ਤੁਹਾਨੂੰ ਕਿਹੜੇ ਮੇਨ ਮੁੱਦੇ ਲੱਗਦੇ ਆ ਜਿਹੜੇ ਸਾਡੇ ਪੰਜਾਬੀਆਂ ਦੇ ਆ ਜਾਂ ਸਾਡੇ ਭਾਰਤੀਆਂ ਦੇ ਵਿਦੇਸ਼ਾਂ ਵਿੱਚ, ਜਰਮਨ ਵਰਗੇ ਦੇਸ਼ ਦੇ ਵਿੱਚ ਕਿਹੜੇ ਮੇਨ ਮੁੱਦੇ ਆ ਜਿਨ੍ਹਾਂ ਤੇ ਤੁਸੀਂ ਕੰਮ ਕਰਨਾ ਚਾਹੋਗੇ ਤੇ ਚਾਹੋਗੇ ਕਿ ਇਹਨਾਂ ਦਾ ਹੱਲ ਲੱਭਿਆ ਜਾਵੇ?
ਦੇਖੋ ਜੀ ਚੀਨਾ ਸਾਹਿਬ, ਜਿਹੜਾ ਕਿ ਮੁੱਦੇ ਮੇਨ ਤਾਂ ਸਾਡੇ ਜਿਹੜੇ ਮੁੱਦੇ ਹੈਗੇ, ਜਿੱਦਾਂ ਕਿ ਅਸੀਂ ਆਪਣਾ ਧਰਮ ਰਜਿਸਟਰ ਕਰਾਈਏ ਇੱਥੇ, ਸਾਡਾ ਹਿੰਦੂ ਜਾਂ ਸਿੱਖ ਧਰਮ ਉਹ ਰਜਿਸਟਰ ਹੋਵੇ, ਜਿਹੜੇ ਕਿ ਸਰਕਾਰ ਕੋਲੋਂ ਜੋ ਬੈਨੀਫਿਟ ਹੈਗੇ ਉਹ ਸਾਨੂੰ ਮਿਲੇ। ਸਾਡੀ ਲੈਂਗੁਏਜ ਦੇ ਮੁੱਦਾ ਹੈ, ਅਸੀਂ ਸਾਡੇ ਲੈਂਗੁਏਜ ਨੂੰ ਥੋੜ੍ਹੀ ਬਹੁਤੀ ਮਾਨਤਾ ਮਿਲੇ ਇੱਥੇ, ਜਾਂ ਕਿ ਅਸੀਂ ਜਿੱਦਾਂ ਕਿਸੇ ਨੇ ਲਾਇਸੈਂਸ ਬਣਾਉਣਾ ਜਾਂ ਕਿਸੇ ਨੇ ਹੋਰ ਅਦਾਰੇ ਦੇ ਵਿੱਚ ਕੋਈ ਕੰਮ ਕਰਾਉਣਾ, ਮਾੜਾ ਮੋਟਾ ਸਾਡਾ ਉੱਥੇ ਲੈਂਗੁਏਜ ਦਾ ਵੀ ਹੋਵੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਲੈਂਗੁਏਜ ਦੀ ਪ੍ਰੋਬਲਮ ਹੈ ਜਰਮਨ ਦੇ ਵਿੱਚ। ਇਹ ਇਸ ਤਰ੍ਹਾਂ ਦੇ ਮੁੱਦੇ ਹੈਗੇ ਆ। ਬਾਕੀ ਜਿਹੜੇ ਲੋਕਲ ਮੁੱਦੇ ਹੁੰਦੇ ਆ, ਕਿਸੇ ਨੂੰ ਕਿਸੇ ਤਰ੍ਹਾਂ ਦੀ ਲੋੜ ਆ, ਕਿਸੇ ਨੂੰ ਕਿਸੇ ਤਰ੍ਹਾਂ ਦੀ ਲੋੜ ਆ, ਉਹ ਤਾਂ ਚੱਲਦੇ ਹੀ ਰਹਿੰਦੇ ਹੈਗੇ ਆ। ਮੇਨ ਤਾਂ ਇਹੀ ਮੁੱਦੇ ਆ ਕਿ ਸਾਨੂੰ ਜਿੱਦਾਂ ਸਾਡੇ ਧਰਮ ਸਥਾਨ ਜੋ ਵੀ ਅਸੀਂ ਜਿੰਨੇ ਵੀ ਬਣਾਏ ਆ, ਇਹ ਚਾਹੇ ਗੁਰਦੁਆਰੇ ਹੋਣ ਚਾਹੇ ਮੰਦਿਰ ਹੋਣ, ਇਹ ਸਾਰੇ ਅਸੀਂ ਆਪਣੇ ਹੀ ਪਾਵਰ ਦੇ ਨਾਲ ਬਣਾਏ ਆ, ਜਦ ਕਿ ਸਰਕਾਰ ਕੋਲ ਵੀ ਬਹੁਤ ਸਾਰੇ ਬੈਨੀਫਿਟ ਬੰਦਾ ਲੈ ਸਕਦਾ ਔਰ ਸਰਕਾਰ ਦਿੰਦੀ ਵੀ ਆ, ਔਰ ਅਸੀਂ ਲੈ ਨਹੀਂ ਸਕਦੇ ਕਿਉਂਕਿ ਸਾਨੂੰ ਪਤਾ ਹੀ ਨਹੀਂ ਇਸ ਕੰਮਾਂ ਦਾ। ਤੇ ਇਸੇ ਕਰਕੇ ਮੇਰਾ ਇਹ ਵੀ ਮੇਨ ਮੁੱਦਾ ਸੀ ਵੀ ਮੈਂ ਕਲਚਰ ਡਿਪਾਰਟਮੈਂਟ ਆਪ ਕਹਿ ਕੇ ਲਿਆ ਵੀ ਮੈਨੂੰ ਕਲਚਰ ਦਾ ਜ਼ਰੂਰ ਦਿਓ, ਤੇ ਉਹਦੇ ਨਾਲ ਕਿ ਮੈਂ ਇਸ ਪਾਸੇ ਨੂੰ ਵੀ ਸੋਚ ਸਕਾਂ।
ਸੋ Hamburg ਦੀ ਸਿਟੀ ਨੇ ਤੁਹਾਨੂੰ ਕਿਹੜੀ ਕਿਹੜੀ ਜ਼ਿੰਮੇਵਾਰੀ ਦਿੱਤੀ ਹੈ?
ਉੱਥੇ ਜੀ ਮੈਂ ਕਲਚਰ ਡਿਪਾਰਟਮੈਂਟ ਤੇ ਮੇਰੇ ਕੋਲ ਜਿੱਦਾਂ ਆਪਣੇ ਕਹਿ ਲੈਂਦੇ ਆ ਬਾਓ ਦਾ, ਇੱਥੇ ਕਹਿੰਦੇ ਪੀ ਡਬਲਯੂ ਡੀ ਜਿੱਦਾਂ ਨਾ, ਇਹ ਦੋ ਮਹਿਕਮੇ ਹੈਗੇ ਆ, ਹੈਂ, ਸਾਡੇ ਇੱਥੇ ਬਾਓ ਕਹਿ ਦਿੰਦੇ ਆ, ਉਹ ਦੋਨੇ ਮੇਰੇ ਕੋਲ ਆ।
ਸੋ ਪੀ ਡਬਲਯੂ ਡੀ ਬਹੁਤ ਸੋਹਣਾ ਮਹਿਕਮਾ, ਇਹਦੇ ਵਿੱਚ ਮਲਾਈ ਵਗੈਰਾ ਬਹੁਤ ਖਾਣ ਨੂੰ ਹੁੰਦੀ, ਉਹ ਜਰਮਨ
ਇਹਨਾਂ ਦੇਸ਼ਾਂ 'ਚ ਨਹੀਂ ਜੀ ਮਲਾਈ, ਇਹ ਤੇ ਇਹਨਾਂ ਦੇਸ਼ਾਂ 'ਚ ਤਾਂ ਕੰਮ ਹੀ ਆ।
ਸੋ ਇਹਨਾਂ ਮੁਲਕਾਂ 'ਚ ਇਦਾਂ ਦਾ ਕੁਝ ਨਹੀਂ।
ਇੱਥੇ ਕਿੱਥੇ ਜੀ, ਉਹ ਤਾਂ ਇੰਡੀਆ ਹੀ ਆ। ਇੱਥੇ ਤਾਂ ਪ੍ਰਧਾਨ ਮੰਤਰੀ ਸਾਈਕਲ ਤੇ ਤੁਰਿਆ ਫਿਰਦਾ, ਜੇ ਮਲਾਈ ਹੋਵੇ ਤਾਂ। ਇੱਥੇ ਇਹਨਾਂ ਦੇਸ਼ਾਂ ਦੇ ਵਿੱਚ ਬਹੁਤ ਟਰਾਂਸਪੇਰੈਂਸੀ ਹੈ ਜੀ, ਹਰ ਬੰਦਾ ਜੀ ਕੰਮ ਸਹੀ ਤਰੀਕੇ ਨਾਲ ਕਰਦਾ। ਤੇ ਇਮਾਨਦਾਰੀ ਨਾਲ ਕੰਮ ਕਰਦਾ, ਉਹ ਤਾਂ ਹੀ ਦੇਖਣ ਨੂੰ ਮਿਲਦਾ ਕਿ ਇੱਥੇ ਤਕਰੀਬਨ ਏਡੇ ਏਡੇ ਵੱਡੇ ਲੀਡਰ ਆ ਸਭ, ਕੋਈ ਆਪਣੀ ਗੱਡੀ ਤੁਰਿਆ ਫਿਰਦਾ, ਕੋਈ ਸਾਈਕਲ ਤੇ, ਕੋਈ ਟ੍ਰੇਨ 'ਚ ਤੁਰਿਆ ਫਿਰਦਾ। ਵੀ ਉਹ ਆਪਣੇ ਇਸ ਸਿਸਟਮ ਦੇ ਵਿੱਚ ਜਿਹੜਾ ਕਿ ਇੰਡੀਆ ਵਾਲਾ ਸਿਸਟਮ ਉਹ ਨਹੀਂ ਇੱਥੇ ਹੈਗਾ।
ਠੀਕ ਹੈ। ਪ੍ਰਮੋਦ ਜੀ, ਤੁਸੀਂ ਗੱਲ ਕੀਤੀ ਸੀ, ਮੈਨੂੰ ਚੰਗਾ ਵੀ ਲੱਗਾ ਉਹ ਤੁਹਾਡਾ ਜਵਾਬ ਕਿ ਧਰਮ ਰਜਿਸਟ੍ਰੇਸ਼ਨ ਵਾਲੇ ਮਾਮਲੇ ਤੇ, ਉਹਦੇ ਵਿੱਚ ਜਰਮਨ ਦੇ ਵਿੱਚ ਕਿਹੜੀਆਂ ਮੁਸ਼ਕਲਾਂ ਆ ਰਹੀਆਂ? ਕਿਉਂਕਿ ਬਹੁਤ ਸਾਰੇ ਦੁਨੀਆ ਦੇ ਦੇਸ਼ ਆ ਜਿੱਥੇ ਅਸੀਂ ਵਰਕ ਕਰ ਰਹੇ ਆ, ਬੜੇ ਮੰਦਰ ਬਣ ਗਏ, ਬਹੁਤ ਸਾਰੇ ਗੁਰਦੁਆਰੇ ਬਣਾਤੇ ਆ ਸਾਡੇ ਲੋਕਾਂ ਨੇ, ਭਾਰਤੀਆਂ ਨੇ ਵਿਦੇਸ਼ਾਂ 'ਚ ਆ ਕੇ। ਪਰ ਜਿਹੜਾ ਇਹ ਮਸਲਾ ਸਾਡਾ ਰਜਿਸਟ੍ਰੇਸ਼ਨ ਵਾਲਾ ਵਾ, ਇਹ ਲਗਭਗ ਹਰ ਮੁਲਕ ਦੇ ਵਿੱਚ ਜਿਉਂ ਦਾ ਤਿਉਂ ਖੜਾ ਵਾ। ਤੁਹਾਨੂੰ ਜਰਮਨ ਦੇ ਵਿੱਚ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਦੇਖੋ ਜੀ ਚੀਨਾ ਸਾਹਿਬ, ਸਾਹਮਣਾ ਹਜੇ ਕੀਤਾ ਹੀ ਨਹੀਂਗਾ। ਜੇ ਸਹੀ ਤਰੀਕੇ ਨਾਲ ਪੁੱਛਿਆ ਵੀ ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ ਇਸ ਮਸਲੇ ਤੇ ਉੱਤੇ, ਇਸ ਪਾਸੇ ਨੂੰ ਜਰਮਨ ਦੇ ਵਿੱਚ ਜਾਣ ਲਈ। ਹੁਣ ਅਸੀਂ ਆਏ ਆ, ਹੁਣ ਜਾਵਾਂਗੇ, ਹੁਣ ਦੇਖਾਂਗੇ ਵੀ ਕਿਹੜੀਆਂ ਮੁਸ਼ਕਲਾਂ ਆ ਤੇ ਕਿਹਦਾ ਕੀ ਅਸੀਂ ਉਹਦਾ ਹੱਲ ਕਰੀਏ। ਹਾਂ, ਜਰਮਨ ਦੇ ਵਿੱਚ ਕਿਸੇ ਨੇ ਇਸ ਪੱਧਰ ਤੇ ਕੋਸ਼ਿਸ਼ ਹੀ ਨਹੀਂ ਕੀਤੀ ਵੀ ਸਰਕਾਰ ਕੋਲੋਂ ਕੋਈ ਬੈਨੀਫਿਟ ਲੈਣ ਲਈ ਸਾਨੂੰ ਇੱਧਰਲੇ ਪਾਸੇ ਨੂੰ ਜਾਣਾ ਪਵੇਗਾ। ਜਿੱਦਾਂ ਕਿ ਤੁਹਾਨੂੰ ਦੱਸਿਆ ਵੀ ਚਾਲੀ ਚਾਲੀ ਸਾਲ ਦੇ ਬੰਦੇ ਨੂੰ ਹੋ ਗਏ ਪੰਤਾਲੀ, ਵੋਟ ਹੀ ਨਹੀਂ ਪਾਉਣਗੇ, ਨਾ ਪਾਉਣ ਦਾ ਪਤਾ, ਤੇ ਉਹਨਾਂ ਦਾ ਧਿਆਨ ਹੀ ਨਹੀਂ ਇੱਧਰਲੇ ਪਾਸੇ ਨੂੰ। ਮੁਸ਼ਕਲ ਆ, ਦੇਖਾਂਗੇ ਕੀ ਆ ਰਹੀ ਆ ਜਾਂ ਕੀ ਡਿਮਾਂਡ ਆ ਉਹਨਾਂ ਦੀ।
ਤੁਹਾਡੀ ਗੱਲ ਬਿਲਕੁਲ ਸਹੀ ਹੈ। ਇਹ ਬੜਾ ਯੂਰਪ ਦੇ ਵਿੱਚ ਵਿਚਰਦਿਆਂ ਵੇਖਿਆ ਕਿ ਹਰ ਬੰਦਾ ਨੈਸ਼ਨੈਲਿਟੀ ਜ਼ਰੂਰ ਲੈਣੀ ਚਾਹੁੰਦਾ ਵਾ, ਪਰ ਉਹਦੇ ਅਧਿਕਾਰ ਕੀ ਆ, ਉਹਦੇ ਰਾਈਟ ਕੀ ਆ, ਇੱਥੋਂ ਤੱਕ ਕਿ ਕਈਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਅੱਜ ਸਾਡੇ ਸਿਟੀ ਦੀ ਜਾਂ ਅੱਜ ਇਲੈਕਸ਼ਨ ਹੋਣੀ ਆ, ਉਹ ਘਰਾਂ 'ਚ ਬੈਠੇ ਹੁੰਦੇ ਆ। ਸੋ ਸਾਨੂੰ ਜਿਹੜਾ ਵੋਟ ਦਾ ਇਸਤੇਮਾਲ ਆ, ਇਹ ਵੀ ਲਾਜ਼ਮੀ ਕਰਨਾ ਚਾਹੀਦਾ ਵਾ।
ਬਿਲਕੁਲ ਬਿਲਕੁਲ ਜੀ, ਉਹ ਅਸੀਂ ਕਰਦੇ ਨਹੀਂ। ਇਹ ਮੈਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ ਵੀ ਸਾਡੇ ਬੰਦਿਆਂ ਨੂੰ ਵੋਟ ਪਾਉਣ ਦਾ ਨਹੀਂ ਪਤਾ। ਹੁਣ ਅੱਜ ਮੇਰੇ ਖੜੇ ਹੋਣ ਨਾਲ ਲੋਕੀ ਰਿਜ਼ਲਟ ਚੈੱਕ ਕਰਨ ਲੱਗ ਪਏ ਵੀ ਕੀ ਰਿਜ਼ਲਟ ਆ ਰਿਹਾ, ਕਿੱਧਰ ਨੂੰ ਜਾ ਰਿਹਾ, ਜਦ ਕਿ ਉਹ ਬਹੁਤ ਇੰਟਰਸਟ ਲੋਕਾਂ ਦਾ ਬਣਿਆ। ਤੇ ਮੈਨੂੰ ਪੂਰੀ ਉਮੀਦ ਹੈ ਕਿ ਗਾਂਹ ਅਗਲੀਆਂ ਇਲੈਕਸ਼ਨਾਂ ਤੱਕ ਸਾਡੇ ਬਹੁਤ ਯੰਗ ਲੋਕ ਜਾਂ ਜਿਹੜੇ ਕਿ ਪੰਜਾਬੀ ਜਾਂ ਇੰਡੀਅਨ ਭਾਈਚਾਰੇ ਚੋਂ ਹੈ, ਇੰਡੀਅਨ ਕਮਿਊਨਿਟੀ ਚੋਂ, ਉਹ ਇੱਧਰ ਨੂੰ ਜਾਣਗੇ ਤੇ ਨੈਚੁਰਲੀ ਸਕਸੈਸ ਵੀ ਹੋਣਗੇ ਕਿ ਲੋਕਾਂ ਦਾ ਹੁਣ ਰੁਝਾਨ ਆਇਆ ਵੀ ਉਹ ਉੱਧਰ ਨੂੰ ਜਾਣ ਲੱਗ ਪਏ ਆ, ਉਹਨਾਂ ਦਾ ਇੰਟਰਸਟ ਬਣਨ ਲੱਗ ਪਿਆ ਲੋਕਾਂ ਦਾ।
ਜੀ
ਇਹੀ ਮੇਰਾ ਮੇਨ ਮੁੱਦਾ ਸੀ ਵੀ ਲੋਕਾਂ ਦਾ ਇੰਟਰਸਟ ਬਣੇ, ਬੇਸ਼ੱਕ ਪਾਰਟੀ ਕੋਈ ਵੀ ਜੁਆਇਨ ਕਰਨ
ਜੀ
ਜਾਂ ਪੋਲਿਟਿਕਸ ਦੇ ਵਿੱਚ ਜਾਣ, ਕਿਉਂਕਿ ਇਹ ਬਹੁਤ ਜ਼ਰੂਰਤ ਹੈ। ਸਾਡੀ ਜਿਹੜੀ ਨੁਮਾਇੰਦਗੀ ਹੈ ਜਰਮਨ ਦੇ ਵਿੱਚ ਜ਼ੀਰੋ ਆ ਪੋਲਿਟਿਕਸ ਦੇ ਵਿੱਚ, ਔਰ ਉਹ ਵਧਾਈਏ, ਸਾਡੀ ਲੋਬੀ ਬਣੇ, ਅਸੀਂ ਆਪਣੇ ਕੰਮ ਕਾਰ ਕਰਵਾ ਸਕੀਏ।
ਜੀ ਨਹੀਂ, ਇਹ ਇਕੱਲੀ ਨੁਮਾਇੰਦਗੀ ਜਿਹੜੀ ਜਰਮਨ ਦੇ ਵਿੱਚ ਜ਼ੀਰੋ ਨਹੀਂ ਗੀ, ਮੈਂ ਗੱਲ ਕਰਾਂ ਤੇ ਲਗਭਗ ਅਸੀਂ ਸਾਰੇ ਯੂਰਪ ਦੇ ਵਿੱਚ ਹਾਸ਼ੀਏ ਤੇ ਆ। ਅਮਰੀਕਾ, ਕੈਨੇਡਾ ਤੇ ਇੰਗਲੈਂਡ ਨੂੰ ਛੱਡ ਕੇ ਅਸੀਂ ਲਗਭਗ ਸਾਰੇ ਯੂਰਪ ਦੇ ਵਿੱਚ ਮਨਫੀ ਆ ਜਿਹੜੀ ਇੱਥੋਂ ਦੀ ਲੋਕਲ ਸਿਆਸਤ ਆ।
ਬਿਲਕੁਲ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਮੈਂ ਇਸ ਇਹੀ ਚੀਜ਼ ਨੂੰ ਮੈਂ ਦੇਖਦਾ ਹੋਇਆ ਮੈਂ ਸੋਚਿਆ ਸੀ ਕਿ ਇੱਧਰ ਨੂੰ ਜਾਈਏ ਤੇ ਲੋਕਾਂ ਦਾ ਇੰਟਰਸਟ ਬਣੇ। ਤੇ ਔਰ ਬਾਕੀ ਮੈਂ ਅੱਗੇ ਵੀ ਕਹਿ ਚੁੱਕਾ ਵੀ ਜਿਨ੍ਹਾਂ ਨੇ ਵੀ ਗਾਂਹ ਇੱਧਰ ਨੂੰ ਸੋਚਿਆ ਮੇਰੇ ਨਾਲ ਕੰਟੈਕਟ ਕਰਨ, ਮੈਂ ਪੂਰੀ ਉਹਨਾਂ ਦੀ ਸਪੋਰਟ ਕਰੂੰਗਾ ਤੇ ਤਾਂ ਕਿ ਉਹਨਾਂ ਨੂੰ ਸਹੀ ਰਸਤੇ ਤੇ ਆਪਣੀ ਕਮਿਊਨਿਟੀ ਨੂੰ ਅਸੀਂ ਲੈ ਕੇ ਜਾ ਸਕੀਏ।
ਜਿਸ ਤਰ੍ਹਾਂ ਇੰਗਲੈਂਡ ਦੇ ਵਿੱਚ ਇੱਕ ਇੰਡੀਆ ਦਾ ਜੰਮਿਆ ਹੋਇਆ ਨੌਜਵਾਨ ਪ੍ਰਧਾਨ ਮੰਤਰੀ ਬਣਦਾ ਜਾਂ ਭਾਰਤੀ ਮੂਲ ਦਾ ਪ੍ਰਧਾਨ ਮੰਤਰੀ ਬਣਦਾ, ਤੁਹਾਨੂੰ ਕੀ ਲੱਗਦਾ ਕਿ ਜਰਮਨ ਦੇ ਵਿੱਚ ਸਾਡੇ ਕੈਬਨਿਟ ਮੰਤਰੀ ਜਾਂ ਪ੍ਰਧਾਨ ਮੰਤਰੀ ਕਦੋਂ ਤੱਕ ਬਣਨਗੇ, ਕਿੰਨੇ ਹੋਰ ਸਾਲ ਲੱਗਣਗੇ?
ਦੇਖੋ ਜੀ, ਇਹ ਜੋ ਪ੍ਰੋਸੈਸ ਹੈ ਹੁਣ ਸ਼ੁਰੂ ਹੋਇਆ। ਮੈਂ ਮੇਰੀ ਸੋਚ ਇਹ ਹੈ ਵੀ ਅਗਲੇ ਦਸ ਸਾਲਾਂ ਦੇ ਵਿੱਚ ਸਾਡੇ ਬੰਦੇ, ਕੁਛ ਬੰਦੇ ਸਾਡੇ ਮਿਨਿਸਟਰੀਆਂ ਲੈਣਗੇ ਔਰ ਉਹ ਚੰਗੇ ਕੰਮ ਕਰਨਗੇ, ਤੇ ਜਿਹੜੇ ਕਿ ਇੱਥੇ ਦੇ ਜੰਮੇ ਪਲੇ ਆ, ਜਿਨ੍ਹਾਂ ਨੂੰ ਲੈਂਗੁਏਜ ਦੀ ਪ੍ਰੋਬਲਮ ਨਹੀਂ ਆ, ਤੇ ਸਾਰਾ ਉਹਨਾਂ ਦਾ ਸਹੀ ਤਰੀਕੇ ਨਾਲ ਉਹ ਆਪਣਾ ਕੰਮ ਕਰ ਸਕਣਗੇ।
ਤੁਹਾਡੇ ਤੋਂ ਪਹਿਲਾਂ ਵੀ ਕਿਸੇ ਨੇ ਜਿਹੜਾ ਇਹ ਇਲੈਕਸ਼ਨ ਵਾਲਾ ਬੋਝ ਹੈ ਇਹ ਹੰਡਾਇਆ, ਆਪਣੇ ਪਿੰਡੇ ਦੇ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕੀਤੀ ਹੈ?
ਇਹ ਇੱਕ ਦੋ ਬੰਦਿਆਂ ਨੇ ਕੀਤੀ ਹੈਗੀ ਆ, ਤੇ ਪਰੰਤੂ ਉਹ ਕਾਮਯਾਬ ਨਹੀਂ ਹੋ ਸਕੇ। ਹੁਣ ਜਿੱਦਾਂ ਕਿ ਮੈਂ ਸ਼ੁਰੂ ਕੀਤਾ ਤੇ ਉਹਦੇ ਨਾਲ ਥੋੜਾ ਬਹੁਤਾ ਲੋਕਾਂ ਦਾ ਹੋਰ ਰੁਝਾਨ, ਜਿੱਦਾਂ ਮੈਂ ਪਹਿਲਾਂ ਕਹਿ ਚੁੱਕਿਆ, ਬਣਿਆ। ਕੋਸ਼ਿਸ਼ ਦੋ ਤਿੰਨ ਬੰਦਿਆਂ ਨੇ ਕਰ ਚੁੱਕੇ ਅੱਗੇ ਵੀ ਇਸ ਪਾਸੇ ਨੂੰ ਜਾਣ ਦੀ।
ਜੀ। ਸੋ ਜਿੱਦਣ ਤੁਸੀਂ ਇਲੈਕਸ਼ਨ ਜਿੱਤਦੇ ਹੋ, ਤੁਹਾਡੀ ਜਿੱਤ ਦਾ ਜਿਹੜਾ ਢੋਲ ਆ ਲਗਭਗ ਯੂਰਪ ਦੇ ਕਈ ਦੇਸ਼ਾਂ ਵਿੱਚ ਵੱਜਦਾ, ਜਰਮਨ ਤੋਂ ਇਲਾਵਾ ਵੀ, ਤੇ ਜਿੱਤ ਦਾ ਮੇਨ ਕਾਰਨ ਕੀ ਬਣਦਾ?
ਹਾਂਜੀ, ਕਾਰਨ ਜਿੱਤ ਦਾ ਜੀ ਕਾਰਨ ਲੋਕਾਂ ਨੇ ਵੋਟਾਂ ਪਾਈਆਂ ਤੇ ਜਿੱਤ ਗਏ ਆ। ਤੇ ਬਾਕੀ ਬਹੁਤ ਅਸੀਂ ਮੇਰਾ ਜਿੱਦਾਂ ਪਿਆਰ ਆ ਹਰ ਕੰਟਰੀ ਦੇ ਵਿੱਚ, ਜਿੱਦਾਂ ਤੁਹਾਡੇ ਨਾਲ ਤੁਹਾਡੇ ਕੰਟਰੀ ਦੇ ਵਿੱਚ ਜਾਂ ਇਟਲੀ ਦੇ ਵਿੱਚ ਵੀ ਬਹੁਤ ਆਪਣੇ ਭਾਈ ਭਰਾ ਹੈਗੇ ਆ, ਇਦਾਂ ਹੀ ਬਾਕੀ ਕੰਟਰੀਆਂ ਦੇ ਵਿੱਚ ਵੀ ਆ, ਤੇ ਸਾਰਿਆਂ ਨੇ ਬੜੀ ਖੁਸ਼ੀ ਮਨਾਈ ਤੇ ਵੀ ਸਾਡਾ ਕੋਈ ਬੰਦਾ ਅੱਗੇ ਆਇਆ।
ਤੁਹਾਡੀ ਜਿਹੜੀ ਲੋਕਪ੍ਰਿਯਤਾ ਉਹ ਲੋਕਾਂ 'ਚ ਅੱਗੇ ਨਾਲੋਂ ਵਧੀ ਆ ਇਲੈਕਸ਼ਨ ਜਿੱਤਣ ਦੇ ਨਾਲ, ਤੁਹਾਨੂੰ ਲੱਗਦਾ?
ਹਾਂਜੀ, ਬਹੁਤ ਫਰਕ ਪਿਆ ਜੀ, ਕਿਉਂਕਿ ਜਿਹੜਾ ਕਿ ਮੀਡੀਆ ਨੇ ਬਹੁਤ ਕਵਰੇਜ ਦਿੱਤੀ, ਜਿੰਨੀਆਂ ਮੇਨ ਨਿਊਜ਼ ਸੀਗੀਆਂ, ਜਿੱਦਾਂ Times of India, Indian Express, Dainik Bhaskar, ਹੋਰ ਪੀਟੀਸੀ ਤੇ ਪ੍ਰਾਈਮ ਏਸ਼ੀਆ, ਸਾਰੇ ਚੈਨਲਾਂ ਨੇ ਬਹੁਤ ਸਪੋਰਟ ਕੀਤੀ ਆ, ਤੇ ਉਹਦੇ ਨਾਲ ਕਾਫੀ ਜਿਨ੍ਹਾਂ ਨੂੰ ਨਹੀਂ ਵੀ ਪਤਾ ਸੀ ਉਹਨਾਂ ਨੂੰ ਵੀ ਪਤਾ ਲੱਗਾ ਇਸ ਚੀਜ਼ ਦਾ। ਪੰਜਾਬ ਕੇਸਰੀ, ਜਗਬਾਣੀ, ਸਭ ਨੇ।
ਸਭ ਨੇ ਸਪੋਰਟ ਕੀਤੀ ਤੁਹਾਡੀ?
ਬਿਲਕੁਲ ਜੀ, ਬਿਲਕੁਲ। ਹਰ ਨੇ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਨਵੇਂ ਬੱਚੇ ਆ, ਇਹਨਾਂ ਦਾ ਕੀ ਫਿਊਚਰ ਹੋਵੇਗਾ ਜਰਮਨ ਦੀ ਸਿਆਸਤ ਦੇ ਵਿੱਚ?
ਦੇਖੋ ਜੀ, ਬੱਚੇ ਜਿਹੜੇ ਇੱਥੇ ਆ ਉਹਨਾਂ ਦਾ ਮੇਨ ਤਾਂ ਚੀਜ਼ ਆ ਵੀ ਇੰਟਰਸਟ ਲੈਣ ਤੇ ਅੱਗੇ ਆਉਣ, ਤੇ ਇਸ ਦੇਸ਼ ਦੇ, ਉਹ ਇਸ ਦੇਸ਼ ਦੇ ਨਾਗਰਿਕ ਆ। ਇਹ ਜਿੱਦਾਂ ਜਰਮਨ ਆ, ਉਹ ਵੀ ਜਰਮਨ ਆ,
ਜੀ।
ਤੇ ਉਹ ਇਹਨਾਂ ਕੰਟਰੀ ਨੂੰ ਯੋਗਦਾਨ ਪਾਉਣ, ਜਿੱਦਾਂ ਕਿ ਕੈਨੇਡਾ ਵਿੱਚ ਪਾ ਰਹੇ ਆ ਸਾਡੇ ਬੱਚੇ, ਉੱਦਾਂ ਜਰਮਨ ਨੂੰ, ਕਿਉਂਕਿ ਜਰਮਨ ਜਿਹੜੀ ਆ ਮੇਨ ਹੱਬ ਆ, ਬਿਜ਼ਨਸ ਦੀ ਹੱਬ ਆ, ਜਾਂ ਕਹਿ ਲਓ ਕਿ ਜਿਹੜਾ ਕਿ ਇੱਕ ਯੂਰਪ ਦੀ ਗੱਡੀ ਆ ਉਹਦਾ ਇੰਜਨ ਜਰਮਨ ਆ। ਔਰ ਜੇ ਸਾਡੀ ਕਮਿਊਨਿਟੀ ਦੇ ਲੋਕ ਅੱਗੇ ਆਉਣਗੇ, ਸਾਡੇ ਬੱਚੇ ਆਉਣਗੇ, ਤੇ ਇਹਦੇ ਨਾਲ ਨੈਚੁਰਲੀ ਇੰਡੀਆ ਨੂੰ ਵੀ ਬਹੁਤ ਫਾਇਦਾ ਹੋਊਗਾ, ਦੋਨਾਂ ਦੇਸ਼ਾਂ ਨੂੰ ਫਾਇਦਾ ਹੋਊਗਾ, ਕਿਉਂਕਿ ਸਾਡਾ ਕਮ ਸੇ ਕਮ ਮਾੜਾ ਮੋਟਾ ਜੇ ਸਾਡਾ ਖੂਨ ਅੱਗੇ ਆਉਂਦਾ ਤਾਂ ਉਹਦਾ ਝੁਕਾਅ ਮਾੜਾ ਮੋਟਾ ਤੇ ਇੰਡੀਆ ਵੱਲ ਨੂੰ ਹੋਊਗਾ ਨਾ।
ਜੀ। ਜੀ।
ਤੇ ਉਹਦੇ ਬੈਨੀਫਿਟ ਦੋਨੇ ਕੰਟਰੀ ਕਰਨਗੇ, ਕਿਉਂਕਿ ਇੰਡੀਆ ਵੀ ਬਹੁਤ ਇਕੋਨਮੀ ਡਿਵੈਲਪ ਇਕੋਨਮੀ ਆ ਤੇ ਜਰਮਨ ਨੈਚੁਰਲੀ ਇਸ ਵਰਲਡ ਵਿੱਚ ਮਸ਼ਹੂਰ ਆ, ਜਿੱਦਾਂ ਵੀ ਆ ਨਾ ਵੀ ਇਕੋਨਮੀ ਬਹੁਤ ਸਟਰੋਂਗ ਹੈਗੀ ਆ, ਤੇ ਦੋਨਾਂ ਦੇਸ਼ਾਂ ਦਾ ਬਹੁਤ ਬੈਨੀਫਿਟ ਹੋਊਗਾ ਜੀ।
ਜੀ ਜੀ। ਸੋ ਇੰਡੀਆ ਤੇ ਸਟਰੋਂਗ ਹੈ ਇਸ ਟਾਈਮ, ਇੰਡੀਆ ਦੇ ਨਾਲ ਦੁਨੀਆ ਦਾ ਹਰ ਮੁਲਕ ਜਿਹੜਾ ਉਹ ਬਿਜ਼ਨਸ ਕਰ, ਇੰਡੀਆ ਬਹੁਤ ਸਟਰੋਂਗ ਚਲੇ ਗਿਆ ਜੇ ਆਪਾਂ ਇੰਡੀਆ ਦੀ ਗੱਲ ਕਰੀਏ।
ਕੰਮ ਕਰਨਾ ਚਾਹੁੰਦਾ। ਹਾਂਜੀ ਹਾਂਜੀ ਹਾਂਜੀ।
ਸੋ ਜਿਹੜਾ ਆਉਣ ਵਾਲਾ ਸਮਾਂ ਵਾ, ਇਹਦੇ ਵਿੱਚ ਹੋਰ ਕਿਹੜੇ-ਕਿਹੜੇ ਕਾਰਜ ਆ ਜਿਹੜੇ ਤੁਸੀਂ ਜਰਮਨ ਦੇ ਲੋਕਾਂ ਲਈ ਜਾਂ ਆਪਣੇ ਪੰਜਾਬੀਆਂ ਦੇ ਲਈ ਕਰਨਾ ਚਾਹੁੰਦੇ? ਜਿਸ ਤਰ੍ਹਾਂ ਤੁਸੀਂ ਮੈਨੂੰ ਦੱਸ ਚੁੱਕੇ ਆ ਕਿ ਧਰਮ ਰਜਿਸਟ੍ਰੇਸ਼ਨ ਵਾਲਾ ਮੁੱਦਾ ਜਿਹੜਾ ਵੀ ਉਹ ਤੁਹਾਡਾ ਮੇਨ ਆ, ਹੋਰ ਕੋਈ ਐਸਾ ਦੱਸੋ ਜਿਹਦੇ ਸਾਨੂੰ ਲੋਕਾਂ ਨੂੰ ਪ੍ਰੋਬਲਮਾਂ ਆਉਂਦੀਆਂ, ਜਿਹਦੇ ਤੁਸੀਂ ਹੱਲ ਕਰ ਸਕਦੇ ਹੋ?
ਦੇਖੋ ਜੀ, ਇੱਕ ਮੁੱਦਾ ਹੋਰ ਵੀ ਸੀਗਾ ਉਹ, ਪਰ ਉਹਦਾ ਲਗਭਗ ਹੱਲ ਹੋ ਚੁੱਕਾ ਹੈਗਾ ਹੁਣ, ਅਸੀਂ ਕਰ ਚੁੱਕੇ ਹਾਂ। ਇੱਕ ਜਿੱਦਾਂ ਨਾ ਸਾਡੇ ਜਿੱਦਾਂ ਸੈਕੰਡ ਨੇਮ ਹੁੰਦਾ ਕੌਰ ਜਾਂ ਸਿੰਘ ਜਾਂ ਕੁਮਾਰ ਜਾਂ ਕੁਮਾਰੀ, ਉਹ ਜਰਮਨ ਦੇ ਵਿੱਚ ਮੁੰਡਿਆਂ ਮਗਰ ਕੌਰ ਲਾ ਦਿੰਦੇ ਸੀਗੇ ਵੀ ਮਾਂ ਦੇ ਨਾਲ ਮਗਰ ਕੌਰ ਆ ਤੇ ਮੁੰਡਾ ਮਾਂ ਦੇ ਨਾਲ ਉਹ ਤੇ ਕੁੜੀ ਦੇ ਨਾਲ ਸਿੰਘ ਲਾਤਾ ਜੀ ਜਾਂ ਕੁਮਾਰ ਦਾ ਕੁਮਾਰੀ ਕਰਤਾ ਜੀ। ਉਹ ਮਸਲਾ ਉਹਨਾਂ ਨੂੰ ਸਮਝਾਇਆ ਵੀ ਏਦਾਂ ਨਹੀਂ ਹੁੰਦਾ, ਸਾਡੇ ਅਲੱਗ-ਅਲੱਗ ਹੁੰਦਾ ਹੈਗਾ। ਕੋਈ ਜਰਮਨਾਂ 'ਚ ਤਾਂ ਇੱਕੋ ਹੀ ਆ, ਜੇ ਜੋ ਜੋ ਹੈਗਾ ਇੱਕੋ ਹੀ ਹੋਣਾ ਸੈਕੰਡ ਨੇਮ, ਉਹੀ ਕੁੜੀ ਦਾ ਉਹੀ ਮੁੰਡੇ ਦਾ, ਠੀਕ ਹੈ ਨਾ।
ਜੀ ਜੀ।
ਤੇ ਸਾਡਾ ਥੋੜਾ ਡਿਫਰੈਂਸ ਹੁੰਦਾ ਹੈਗਾ, ਤੇ ਉਹਦੇ ਉੱਤੇ ਉਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ।
ਇਹ ਪ੍ਰੋਬਲਮ ਇਟਲੀ 'ਚ ਵੀ ਹੈ ਜਿਹੜੀ ਤੁਸੀਂ ਗੱਲ ਕਰਦੇ ਹੋ, ਉਹਨਾਂ ਨੂੰ ਸਮਝਾਉਣਾ ਪੈਂਦਾ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਇਟਲੀ ਦੇ ਵਿੱਚ ਵੀ ਹੋਏ ਆ, ਜਿਹੜੇ ਇੱਥੋਂ ਦੇ ਨੈਸ਼ਨਲਿਟੀ ਵਾਲੇ ਲੋਕ ਆ, ਇਹ ਉਹਨਾਂ ਦੇ ਨਾਲ ਗੱਲਾਂ ਹੋਈਆਂ ਕਿ ਜਿਹੜਾ ਮੁੰਡਾ ਵਾ ਉਹਦੇ ਦੇ ਨਾਲ ਜਿਹੜਾ ਮਾਂ ਦਾ ਨਾਂ ਜੋੜ ਕੇ ਕੌਰ ਲਾ ਦਿੱਤਾ ਗਿਆ।
ਹਾਂਜੀ ਹਾਂ
ਫਿਰ ਉਹਨਾਂ ਨੂੰ ਸਮਝਾਉਣਾ ਪਿਆ ਕਿ ਨਹੀਂ, ਇਹ ਦਸਮ ਪਾਤਸ਼ਾਹੀ ਨੇ ਸਾਨੂੰ ਜਿਹੜਾ ਇੱਕ ਸਰਨੇਮ ਦਿੱਤਾ ਵਾ, ਅਸੀਂ ਇਹਨੂੰ ਇਸ ਤਰ੍ਹਾਂ ਯੂਜ਼ ਕਰਦੇ ਹਾਂ।
ਠੀਕ ਹੈ। ਹਾਂਜੀ ਹਾਂਜੀ, ਉਹ ਇਹ ਬਹੁਤ ਵੱਡੀ ਪ੍ਰੋਬਲਮ ਸੀ, ਪਰ ਉਹ ਇੱਥੇ ਜਰਮਨ 'ਚ ਲਗਭਗ ਹੁਣ ਸਾਡਾ ਅਸੀਂ ਉਹਦਾ ਹੱਲ ਕੱਢ ਲਿਆ ਹੈਗਾ ਤੇ ਸਾਡੇ ਕੋਲ ਲਿਖਤੀ ਰੂਪ 'ਚ ਸਰਕਾਰ ਨੇ ਦੇ ਦਿੱਤਾ ਹੈਗਾ।
ਜੀ। ਕਿਸ ਤਰ੍ਹਾਂ ਦਾ ਹੱਲ ਕੱਢਿਆ? ਕਿਉਂਕਿ ਮੈਂ ਚਾਹੁੰਦਾ ਕਿ ਯੂਰਪ ਦੇ ਦੂਜੇ ਜਿਹੜੇ ਵਸਨੀਕ ਆ ਜਾਂ ਦੂਜੇ ਦੇਸ਼ਾਂ 'ਚ ਵਸਦੇ ਆ, ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਕਿਸ ਤਰ੍ਹਾਂ ਹੱਲ ਕੱਢਿਆ ਤੁਸੀਂ।
ਹਾਂ, ਉਹ ਮੈਂ ਤੁਹਾਨੂੰ ਕਾਪੀ ਭੇਜ ਦੂੰਗਾ ਉਹਦੀ, ਜੋ ਵੀ ਇਹਦਾ ਇੱਥੇ ਦਾ ਜਿਹੜਾ ਸਾਨੂੰ ਆਰਡਰ ਆਇਆ ਹੈਗਾ, ਤੇ ਉਹ ਤੁਸੀਂ ਉਹ ਤੋਂ ਦੇਖ ਲਓ ਵੀ ਕੀ ਕੀ ਫਾਰਮੈਲਿਟੀਆਂ ਹੈਗੀਆਂ ਸਾਰੀਆਂ।
ਜੀ। ਨਹੀਂ, ਉਹ ਇੱਕ ਸਿਟੀ ਨੇ ਮੰਨੀਆਂ ਤੁਹਾਡੀਆਂ ਫਾਰਮ?
ਨਹੀਂ, ਉਹ ਸਾਰੇ ਉਹ ਸਾਰੇ ਜਰਮਨ ਚ ਆ ਗਿਆ ਜੀ।
ਸਾਰੇ ਜਰਮਨ 'ਚ, ਠੀਕ ਆ। ਉਹਦੇ ਲਈ ਕਿਹਦੇ ਨਾਲ ਰਾਬਤਾ ਕਰਨਾ ਪਿਆ, ਸਰਕਾਰ ਨਾਲ?
ਸਰਕਾਰ ਨਾਲ ਜੋ ਫੈਮਿਲੀ ਮਿਨਿਸਟਰ ਹੈਗੇ ਆ ਜਾਂ ਦੂਸਰੇ ਹੈਗੇ ਇੱਥੇ ਜਿਹੜੇ ਜਿਹੜੇ ਅਦਾਰੇ ਹਰ ਦੇਸ਼ ਦੇ ਬਾਕੀ ਅਲੱਗ-ਅਲੱਗ ਹੁੰਦੇ ਹੈਗੇ ਆ, ਤੇ ਉਹ ਸਾਰਿਆਂ ਨਾਲ ਕੰਟੈਕਟ ਕਰਕੇ ਤੁਸੀਂ ਕਰਵਾ ਸਕਦੇ ਹੋ, ਉਹਦਾ ਹੁਣ ਹੈਗਾ ਹੱਲ।
ਜੀ।
ਸੋ ਬਹੁਤ ਵਧੀਆ ਮਸਲਾ ਜਿਹੜਾ ਤੁਸੀਂ ਹੱਲ ਕਰਵਾਇਆ ਵਾ। ਇਹ ਯੂਰਪ ਦੇ ਦੂਸਰੇ ਦੇਸ਼ਾਂ ਦੇ ਵਿੱਚ ਵੀ ਜਿਹੜਾ ਵਾ ਇਹ ਸਾਰਾ ਕੁਝ ਹੋ ਰਿਹਾ ਵਾ। ਸੋ ਜਿਹੜੇ ਆਮ ਜਰਮਨ ਦੇ ਵਿੱਚ ਲੋਕ ਵਸਦੇ ਨੇ, ਉਹਨਾਂ ਨੂੰ ਇੱਕ ਲਾਇਸੈਂਸ ਨੂੰ ਲੈ ਕੇ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ।
ਬਿਲਕੁਲ ਬਿਲਕੁਲ। ਉਹ
ਤੇ ਕਈ ਦੇ ਲੋਕ ਆ ਜਿਨ੍ਹਾਂ ਦੇ ਜਿਹੜੇ ਉੱਥੋਂ ਦੇ ਹੀ ਲਾਇਸੈਂਸ ਬਦਲ ਜਾਂਦੇ ਆ, ਜੇ ਇੱਕ ਇੰਡੀਅਨ ਕੈਨੇਡਾ 'ਚ ਜਾਂਦਾ ਤੇ ਸ਼ਾਇਦ ਉਹਦਾ ਲਾਇਸੈਂਸ ਵੀ ਬਦਲ ਜਾਂਦਾ।
ਹੂੰ
ਇਹ ਇਸ ਤਰ੍ਹਾਂ ਦੀ ਕੋਈ ਜਿਹੜੀ ਤਬਦੀਲੀ ਆ ਉਹ ਨਹੀਂ ਹੋ ਸਕਦੀ?
ਦੇਖੋ ਜੀ, ਉਹ ਜਿਹੜੀ ਚੀਜ਼ ਆ, ਮੈਂ ਤਾਂ ਇਹ ਕਹੂੰਗਾ ਵੀ ਇੱਥੇ ਵੈਸੇ ਤਾਂ ਜਿਹੜਾ ਇੰਡੀਆ ਦਾ ਜਿਹੜਾ ਇੰਟਰਨੈਸ਼ਨਲ ਲਾਇਸੈਂਸ ਲੈ ਕੇ ਆਉਂਦਾ, ਛੇ ਮਹੀਨੇ ਗੱਡੀ ਚਲਾ ਸਕਦਾ
ਜੀ।
ਤੇ ਪਰੰਤੂ ਇਹ ਚੀਜ਼ ਦੇ ਵਿੱਚ ਇਸ ਚੀਜ਼ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਕਿ ਇਹਦਾ ਬੈਨੀਫਿਟ ਹੀ ਆ ਵੀ ਜਰਮਨ ਜੇ ਅਗਰ ਸਰਕਾਰ ਕਹਿੰਦੀ ਵੀ ਸਾਡੇ ਇੱਥੇ ਲਾਇਸੈਂਸ ਤੁਸੀਂ ਬਣਾਓ, ਤੇ ਉਹਦੇ ਨਾਲ ਰੂਲ ਐਂਡ ਰੈਗੂਲੇਸ਼ਨ ਜੋ ਵੀ ਹੈਗੇ ਆ ਲੋਕਾਂ ਨੂੰ ਪਤਾ ਲੱਗਦੇ ਆ, ਗਲਤ ਗੱਡੀ ਨਹੀਂ ਚਲਾ ਚਲਾਉਂਦੇ ਬਾਅਦ ਚੋਂ ਸਿੱਖ ਕੇ ਨਾ ਉਹ ਅਸੀਂ ਉਹ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਜਿਹੜੇ ਬੰਦੇ ਨੇ ਪੜ੍ਹ ਕੇ ਬਣਾਉਂਦੇ ਆ।
ਜੀ ਜੀ।
ਉਹਦਾ ਬੈਨੀਫਿਟ ਹੈ, ਉਹ ਸੇਫਟੀ ਵੀ ਹੈਗੇ ਪਰਪਸ ਨਾਲ ਦੇਖਿਆ ਜਾਵੇ। ਜੇ ਅਸੀਂ ਗੱਡੀ ਮੈਂ ਚਲਾਵਾਂ, ਮੇਰੇ ਕੋਲ ਲਾਇਸੈਂਸ ਇੰਡੀਆ ਦਾ ਹੋਵੇ, ਮੈਨੂੰ ਇੱਥੇ ਦੇ ਰੂਲ ਰੈਗੂਲੇਸ਼ਨ ਨਹੀਂ ਪਤਾ ਤੇ ਮੈਂ ਉਹ ਗਲਤੀ ਕਰੂੰਗਾ ਹੀ ਕਰੂੰਗਾ। ਇੱਕ ਤਾਂ ਲੈਂਗੁਏਜ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ, ਕਿਉਂਕਿ ਸਾਨੂੰ ਪਤਾ ਨਹੀਂ ਵੀ ਕੀ ਲਿਖਿਆ ਕੀ ਅੱਗੇ ਆ ਰਿਹਾ ਹੈਗਾ, ਤੇ ਦੂਸਰਾ ਇੱਥੇ ਦੇ ਸੱਜੇ ਨੂੰ ਕਿੱਦਾਂ ਮੋੜਨਾ, ਖੱਬੇ ਨੂੰ ਕਿੱਦਾਂ ਮੋੜਨਾ, ਉਹ ਡਿਫਰੈਂਟ ਹੈਗੇ ਆ।
ਜੀ ਜੀ ਹਾਂ
ਤੇ ਲੋਕਾਂ ਨੂੰ ਮੈਂ ਤਾਂ ਕਹੂੰਗਾ ਵੀ ਲਾਇਸੈਂਸ ਜ਼ਰੂਰ ਬਣਾਉਣ, ਬੇਸ਼ੱਕ ਪੰਜਾਬੀ 'ਚ ਬਣਾਉਣ।
ਠੀਕ ਆ। ਸੋ ਜੇ ਆਪਾਂ ਗੱਲ ਕਰੀਏ, ਕਹਿੰਦੇ ਕਿ ਜਿਹੜਾ ਯੂਰਪ ਆ ਇਹਦਾ ਮੇਨ ਧੁਰਾ ਜਿਹੜਾ ਜਰਮਨ ਆ, ਕੀ ਇਹ ਸੱਚਾਈ ਆ ਕਿ ਜਿੰਨੀ ਯੂਰਪ ਦੀ ਸਿਆਸਤ ਆ ਉਹ ਮਤਲਬ ਜਰਮਨ ਤੋਂ ਚੱਲਦੀ ਹੈ?
ਬਿਲਕੁਲ ਬਿਲਕੁਲ ਜੀ। ਯੂਰਪ ਦੇ ਵਿੱਚ ਦੇਖੋ ਨਾ, ਕਿਉਂਕਿ ਜਰਮਨ ਇੱਕ ਬਹੁਤ ਵੱਡਾ ਕੰਟਰੀ ਹੈ, ਯੂਰਪ ਦਾ ਮੇਨ ਵੱਡਾ ਕੰਟਰੀ ਹੈ ਜੀ। ਅੱਸੀ ਮਿਲੀਅਨ ਦੇ ਕਰੀਬ ਇਹਨਾਂ ਦੀ ਆਬਾਦੀ ਆ, ਅੱਸੀ ਪਚਾਸੀ ਜਾਂ ਕਹਿ ਲਓ। ਤੇ ਯੂਰਪ ਪਾਰਲੀਮੈਂਟ ਦੇ ਵਿੱਚ ਤਕਰੀਬਨ ਸੌ ਬੰਦੇ ਇਹਨਾਂ ਦੇ ਆ, ਤੇ ਉਹਦੇ ਨਾਲ ਮੇਨ ਬਾਕੀ ਤੀਹ ਕੰਟਰੀਆਂ ਦੇ ਤੇ ਇਹਨਾਂ ਦਾ ਵੈਸੇ ਹੀ ਬਹੁਤ।
ਜੀ
ਹੁਣ ਤਾਂ ਹੀ ਤਾਂ ਯੂਰਪ ਪਾਰਲੀਮੈਂਟ ਦਾ ਜਿਹੜਾ ਪ੍ਰੈਜ਼ੀਡੈਂਟ ਹੈ ਜਰਮਨ ਦਾ ਹੀ ਬਣਦਾ, ਕਿਉਂਕਿ ਮੇਨ ਬੰਦੇ ਹੀ ਇਹਨਾਂ ਦੇ ਉੱਥੇ ਵਿੱਚ ਹੈਗੇ ਆ।
ਜੀ
ਤੇ ਯੂਰਪ ਨੂੰ ਚਲੋ ਚਲਾ ਵੀ ਇਹ ਰਹੇ ਆ ਜਿੱਦਾਂ ਵੀ ਚਲਾਉਣਾ ਇਹਨਾਂ ਨੇ।
ਜੀ। ਸੋ ਤੁਸੀਂ ਗੱਲ ਕੀਤੀ ਹੈ ਯੂਰਪ ਪਾਰਲੀਮੈਂਟ ਦੀ, ਤੇ ਕੋਈ ਆਪਣਾ ਵੀ ਬੰਦਾ ਉੱਥੋਂ ਤਾਈਂ ਪਹੁੰਚਿਆ ਇਲੈਕਸ਼ਨ ਲੜ ਕੇ ਜਿਹੜਾ ਜਿੱਤਿਆ?
ਨਹੀਂ ਜੀ, ਹਜੇ ਨਹੀਂ ਜੀ। ਉਹ ਦੇਖੋ ਹੁਣ ਸ਼ੁਰੂਆਤ ਹੋਈ ਆ, ਲੋਕੀ ਇਸ ਪਾਸੇ ਨੂੰ ਜਾਣਗੇ, ਕੰਮ ਕਰਨਗੇ, ਤੇ ਇਹ ਇੱਕ ਛੋਟਾ ਕੰਮ ਨਹੀਂ ਹੈ, ਬਹੁਤ ਵੱਡਾ ਪ੍ਰੋਸੈਸ ਆ ਇੱਥੇ ਤੱਕ ਪਹੁੰਚਣ ਦਾ।
ਜੀ।
ਤੇ ਮੈਨੂੰ ਉਮੀਦ ਆ ਵੀ ਅਗਲੇ ਸਾਲਾਂ ਦੇ ਵਿੱਚ ਜ਼ਰੂਰ ਇੱਧਰ ਨੂੰ ਵੀ ਲੋਕੀ ਜਾਣਗੇ।
ਸੋ ਜਿਹੜੀਆਂ ਅਗਲੇ ਸਾਲਾਂ ਦੇ ਵਿੱਚ ਇਲੈਕਸ਼ਨਾਂ ਆਉਣੀਆਂ, ਇਹ ਤਾਂ ਗੱਲ ਤੈਅ ਹੋ ਗਈ ਪ੍ਰਮੋਦ ਕੁਮਾਰ ਮਿੰਟੂ ਜੀ ਦੇ ਜਿੱਤਣ ਨਾਲ ਕਿ ਆਉਣ ਦੀ ਜਿਹੜੀ ਕੈਂਡੀਡੇਟਾਂ ਦੀ ਗਿਣਤੀ ਆ ਉਹ ਬੜੇ ਵੱਡੀ ਤਾਦਾਦ ਵਿੱਚ ਵਧੇਗੀ। ਤੇ ਤੁਹਾਨੂੰ ਲੱਗਦਾ ਕਿ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਜਿਹੜੇ ਆਪਣੇ ਭਾਰਤੀ ਮੂਲ ਦੇ ਕੈਂਡੀਡੇਟ ਹੋਣਗੇ ਉਹ ਜਿੱਤਣਗੇ?
ਜੀ ਦੇਖੋ, ਇਹ ਮਿਹਨਤ ਇੱਥੇ ਵੀ ਬਹੁਤ ਕਰਨੀ ਪੈਂਦੀ ਆ, ਜਿਹੜੇ ਕਿ ਸਾਡੇ ਲੋਕਾਂ ਨੂੰ ਸਗੋਂ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ, ਕਿਉਂਕਿ ਸਾਨੂੰ ਵੋਟਾਂ ਇਕੱਲੀਆਂ ਆਪਣੀ ਕਮਿਊਨਿਟੀ ਦੇ ਨਹੀਂ ਚਾਹੀਦੀਆਂ, ਦੂਜੀਆਂ ਵੀ ਨਾਲ ਚਾਹੀਦੀਆਂ ਹੁੰਦੀਆਂ। ਤੇ ਜੇ ਕੋਈ ਮਿਹਨਤ ਕਰਨਗੇ ਜ਼ਰੂਰ ਜਿੱਤਣਗੇ ਜੀ, ਕਿਉਂ ਨਹੀਂ ਜਿੱਤਣਗੇ? ਸਾਰੀ ਕਮਿਊਨਿਟੀ ਜੇ ਪਾਊਗੀ, ਉਹਨਾਂ ਨੂੰ ਹਰ ਪਾਸੇ ਹਰ ਕਮਿਊਨਿਟੀ ਦੇ ਨਾਲ ਕੰਟੈਕਟ ਕਰਨਾ ਚਾਹੀਦਾ, ਹਰ ਪਾਸੇ ਜਾਣਾ ਚਾਹੀਦਾ ਤੇ ਉਹਦੇ ਨਾਲ ਹੋਊਗਾ ਜ਼ਰੂਰ।
ਸੋ ਗੱਲ ਆਪਾਂ ਕੀਤੀ ਸੀ ਕਮਿਊਨਿਟੀ ਵਾਈਜ਼ ਵੋਟਾਂ ਦੀ, ਜੇ ਆਪਾਂ ਦੇਖੀਏ ਇੱਥੇ ਵੀ ਕੋਈ ਭੇਦ ਭਾਵ ਹੈ ਕੈਂਡੀਡੇਟਾਂ ਨਾਲ?
ਦੇਖੋ ਜੀ, ਭੇਦ ਭਾਵ ਤੇ ਪੋਲਿਟਿਕਸ ਤਾਂ ਸਾਰੀ ਦੁਨੀਆ 'ਚ ਇੱਕੋ ਹੀ ਆ। ਪਹਿਲਾਂ ਤਾਂ ਤੁਸੀਂ ਇੱਥੇ ਸਗੋਂ ਹੋਰ ਮੁਸ਼ਕਲ ਆ, ਜੇ ਦੇਖਿਆ ਜਾਵੇ ਨਾ ਇੱਥੇ ਹੋਰ ਮੁਸ਼ਕਲ ਆ, ਕਿਉਂਕਿ ਇੰਡੀਆ ਵਿੱਚ ਤਾਂ ਉੱਪਰੋਂ ਫੈਸਲਾ ਹੋ ਜਾਂਦਾ ਵੀ ਫਲਾਣੇ ਫਲਾਣੇ ਬੰਦੇ ਦੀ ਲਿਸਟ ਆ ਗਈ, ਇਲੈਕਸ਼ਨ ਇਹਨਾਂ ਨੂੰ ਲੜਨੀ ਆ,
ਕਿਹੜੇ ਜਿਤਾਉਣਾ, ਇਹਨੂੰ ਜਿਤਾਉਣਾ ਹੈ,
ਇਹਨੂੰ ਜਿਤਾਉਣਾ ਤੇ ਇਹ ਇਹਨਾਂ ਬੰਦਿਆਂ ਨੇ ਇਲੈਕਸ਼ਨ ਲੜਨੀ ਆ।
ਜੀ
ਤੇ ਇੱਥੇ ਤੁਹਾਨੂੰ ਉਹ ਇੱਥੇ ਡੈਮੋਕ੍ਰੇਸੀ ਆ, ਪਾਰਟੀ ਵਿੱਚ ਵੀ ਡੈਮੋਕ੍ਰੇਸੀ ਆ, ਤੇ ਇੱਥੇ ਉਹਨਾਂ ਨੂੰ ਦੇਖਣਾ ਪੈਂਦਾ ਹੈਗਾ ਵੀ ਜਿੱਦਾਂ ਪਹਿਲਾਂ ਤੁਸੀਂ ਲੋਕਲ ਆਪਣੀ ਪਾਰਟੀ ਦੇ ਵਿੱਚ ਤੁਹਾਨੂੰ ਇਲੈਕਸ਼ਨ ਲੜਨੀ ਪੈਂਦੀ ਆ, ਤੁਹਾਨੂੰ ਉਹ ਉੱਥੇ ਲੜਾਈ ਲੜਨੀ ਪੈਂਦੀ ਪਾਰਟੀ ਵਿੱਚ ਅੱਗੇ ਜਾਣ ਲਈ।
ਜੀ ਜੀ
ਤੇ ਉਹ ਥੱਲੇ ਇੱਥੇ ਚੱਲ ਥੱਲੇ ਲੈਵਲ ਤੇ ਉੱਤੋਂ ਤੁਹਾਨੂੰ ਸਿਟੀ ਵਿੱਚੋਂ ਗਾਂਹ ਉੱਥੇ ਤੁਸੀਂ ਅੱਗੇ ਤੁਹਾਨੂੰ ਭੇਜਣਗੇ ਤਾਂ ਤੁਸੀਂ ਅੱਗੇ ਜਾਣਾ।
ਓਕੇ। ਤੁਹਾਡੇ ਕਹਿਣ ਦਾ ਮਤਲਬ ਵੀ ਮੈਰਿਟ ਦੇ ਆਧਾਰ ਤੇ ਜਿਹੜੀ ਤੁਹਾਨੂੰ ਟਿਕਟ ਅਲਾਟ ਹੁੰਦੀ ਹੈ।
ਬਿਲਕੁਲ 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 ਜੀ, ਬਿਲਕੁਲ ਲੋਕਲ ਲੈਵਲ ਦੇ ਉੱਤੇ ਕੋਈ ਫੈਸਲਾ ਲੋਕਲ ਲੈਵਲ ਦੀ ਲੋਕਲ ਪਾਰਟੀ, ਜਿੱਦਾਂ ਕਿ ਤੁਹਾਡੇ ਸ਼ਹਿਰ ਦੀ ਪਹਿਲੋਂ ਪਾਰਟੀ ਦੀ ਜਿਹੜੀ ਹੈਗੀ ਟੀਮ, ਉਹਨਾਂ ਨੇ ਫੈਸਲਾ ਕਰਨਾ, ਜੋ ਉਹਦਾ ਫੈਸਲਾ ਹੋਣਾ ਉਹਨੂੰ ਹੀ ਟਿਕਟ ਗਾਂਹ ਮਿਲਣੀ ਹੈਗੀ, ਉੱਪਰੋਂ ਨਹੀਂ ਟਿਕਟ ਇੱਥੇ ਮਿਲਣੀ।
ਓਕੇ, ਤੁਹਾਡਾ ਵਰਕ ਵੇਖ ਕੇ ਜਿਹੜੀ ਤੁਹਾਨੂੰ ਉਹ ਮਤਲਬ ਜ਼ਿੰਮੇਵਾਰੀ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਸੋ ਮਿੰਟੂ ਜੀ, ਤੁਸੀਂ ਜਿੱਤੇ ਹੋ, ਬੜਾ ਵਧੀਆ ਸਫ਼ਰ ਆ। ਅਸੀਂ ਚਾਹੁੰਦੇ ਆ ਕਿ ਯੂਰਪ ਦੇ ਵਿੱਚ ਹੋਰ ਵੀ ਜਿੰਨੇ ਦੇਸ਼ ਆ ਉੱਥੇ ਇਹ ਜਿਹੜੀ ਲੜਾਈ ਆ, ਤੁਸੀਂ ਗੱਲ ਕੀਤੀ ਕਿ ਸਾਨੂੰ ਸਿਆਸੀ ਤੌਰ ਤੇ ਮੂਹਰੇ ਆਉਣਾ ਚਾਹੀਦਾ ਸਾਡੀ ਦੂਜੀ ਪੀੜ੍ਹੀ ਨੂੰ। ਅਸੀਂ ਚਾਹਾਂਗੇ ਕਿ ਹੋਰ ਵੀ ਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਕੈਂਡੀਡੇਟ ਖੜੇ ਹੋਣ ਤੇ ਉਹ ਜਿੱਤ ਦਾ ਜਿਹੜਾ ਨਜ਼ਾਰਾ ਉਹ ਵੀ ਚੱਖਣ। ਸੋ ਇੱਕ ਛੋਟਾ ਜਿਹਾ ਸੁਨੇਹਾ ਜ਼ਰੂਰ ਦਿਓ ਸਾਡੇ ਦਰਸ਼ਕਾਂ ਨੂੰ।
ਸੁਨੇਹਾ ਜੀ ਇਹੀ ਆ ਵੀ ਪਹਿਲਾਂ ਤਾਂ ਆਪਣੇ ਇੱਥੇ ਜਿਹੜੇ ਸਾਡੇ ਲੋਕ ਯੂਰਪ 'ਚ ਰਹਿ ਰਹੇ ਆ ਉਹਨਾਂ ਨੂੰ ਸੁਨੇਹਾ ਵੀ ਹਰ ਇੱਕ ਬੰਦੇ ਨੂੰ ਇੰਟਰਸਟ ਲੈਣਾ ਚਾਹੀਦਾ, ਇਹੀ ਸਾਡੇ ਦੇਸ਼ ਆ, ਹੁਣ ਇੱਥੇ ਅਸੀਂ ਰਹਿਣਾ, ਇੱਥੇ ਸਾਡੇ ਬੱਚਿਆਂ ਨੇ ਰਹਿਣਾ। ਆਪਣੇ ਜਿਹੜੇ ਕਿ ਇੱਥੇ ਦੇ ਜੰਪਲ ਹੈਗੇ ਆ ਉਹਨਾਂ ਨੂੰ ਜੇ ਆਪ ਨਹੀਂ ਅਸੀਂ ਕਰ ਸਕਦੇ, ਉਹਨਾਂ ਨੂੰ ਅੱਗੇ ਕਹੋ ਵੀ ਇੰਟਰਸਟ ਲੈਣ ਇਸ ਚੀਜ਼ ਦੇ ਵਿੱਚ, ਵੋਟ ਪਾਉਣ ਜਾਣ।
ਜੀ
ਤੇ ਦੂਸਰਾ ਜਿਹੜਾ ਕਿ ਅੱਗੇ ਆ ਸਕਦਾ ਉਹਨੂੰ ਅੱਗੇ ਆਉਣਾ ਚਾਹੀਦਾ ਹੈਗਾ, ਇਲੈਕਸ਼ਨ ਲੜਨੀ ਚਾਹੀਦੀ ਹੈ। ਤੇ ਬਾਕੀ ਆਪਣੀ ਜਿਹੜੀ ਕਮਿਊਨਿਟੀ ਆ ਉਹਨਾਂ ਨੂੰ ਕਵਾਂਗੇ ਆਪਣੇ ਅੰਦਰੂਨੀ ਭੇਦਭਾਵ ਜਾਂ ਗਰੁੱਪਬਾਜ਼ੀਆਂ ਨੂੰ ਛੱਡ ਕੇ ਕੋਈ ਵੀ ਆਪਣੇ ਬੰਦਾ ਖੜਦਾ ਕਮਿਊਨਿਟੀ ਦਾ ਉਹਦੀ ਸਪੋਰਟ ਕਰੋ, ਕਿ ਜਿੱਦਾਂ ਕਹਿੰਦੇ ਨਾ ਵੀ ਆਪਣਾ ਬੰਦਾ ਮਾਰੂ ਤਾਂ ਸ਼ਾਮੇ ਸ਼ਾਇਦ ਸੁੱਟੂਗਾ, ਜਿੱਦਾਂ ਕਹਿ ਦਿੰਦੇ ਆ ਨਾ, ਤੇ ਉਹ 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 ਚੀਜ਼ ਆ ਵੀ ਇਹ ਕਿਉਂਕਿ ਆਪਣੇ ਇੱਥੇ ਗਰੁੱਪਬਾਜ਼ੀਆਂ ਵੀ ਬਹੁਤ ਹੈਗੀਆਂ ਹੈਗੀਆਂ ਆ, ਕੋਈ ਉਹਨੂੰ ਨਹੀਂ ਪਸੰਦ ਕਰਦਾ, ਕੋਈ ਉਹਨੂੰ ਨਹੀਂ ਪਸੰਦ ਕਰਦਾ।
ਜੀ।
ਤੇ ਜਦੋਂ ਆਪਣਾ ਕੋਈ ਇੱਦਾਂ ਦਾ ਕੈਂਡੀਡੇਟ ਖੜਾ ਹੋ ਜਾਂਦਾ ਹੈਗਾ ਜਿਹੜਾ ਕਿ ਸਾਡੇ ਭਾਰਤੀ ਮੂਲ ਦਾ ਆ, ਤੇ ਉਹਦੀ ਫੁੱਲ ਸਪੋਰਟ ਕਰੋ ਕਿ ਉਹਦੇ ਸਾਨੂੰ ਬੈਨੀਫਿਟ ਹੀ ਆ, ਕੋਈ ਨੁਕਸਾਨ ਨਹੀਂ ਹੋਊਗਾ।
ਸੋ ਜਿੰਨੇ ਕੁ ਭਾਰਤੀ ਮੂਲ ਦੇ ਤੁਹਾਡੀ ਸਿਟੀ 'ਚ ਰਹਿੰਦੇ ਸੀ Hamburg 'ਚ, ਸਭ ਨੇ ਵੋਟਾਂ ਪਾਈਆਂ ਤੁਹਾਨੂੰ?
ਜੀ ਮੈਨੂੰ ਤਾਂ ਜੀ ਮੈਂ ਤਾਂ ਕਹਿੰਦਾ ਵੀ ਕੋਈ ਗੁਰੂ ਘਰ, ਕੋਈ ਮਸਜਿਦ, ਕੋਈ ਮੰਦਿਰ, ਹਰ ਇੱਕ ਬੰਦਾ, ਕੋਈ ਚਰਚ, ਸਾਰੇ ਚੀਜ਼, ਹਰ ਗੁਰੂ ਘਰਾਂ ਦੇ ਵਿੱਚ ਹਰ ਐਤਵਾਰ ਨੂੰ ਮੇਰੇ ਬਾਰੇ ਅਰਦਾਸ ਹੁੰਦੀ ਸੀ ਹੈਂ।
ਜੀ ਜੀ
ਤੇ ਇੱਦਾਂ ਮੰਦਿਰਾਂ ਦੇ ਵਿੱਚ, ਮਸਜਿਦਾਂ ਵਾਲਿਆਂ ਨੇ ਸੁਨੇਹੇ ਲਾਏ ਵੀ ਇਹ ਬੰਦੇ ਨੂੰ ਵੋਟ ਇਹਨੂੰ ਪਾਉਣੀ ਹੈਗੀ ਆ। ਕਿ ਮੇਰੇ ਭਾਜੀ ਆਪਣੇ ਇਲਾਕੇ 'ਚ ਬਹੁਤ ਮੈਂ ਲੋਕਾਂ ਦੇ ਵਿੱਚ ਵਿਚਰਦਾ ਤੇ ਲੋਕਾਂ ਲਈ ਕੰਮ ਵੀ ਕਰਦਾ ਸ਼ੁਰੂ ਤੋਂ, ਤੇ ਉਹਦਾ ਨਾ ਬਹੁਤ ਲੋਕਾਂ ਦੇ ਵਿੱਚ ਹੈ ਪਿਆਰ ਆਪਣਾ, ਲੋਕਾਂ ਨੇ ਉਸ ਪਿਆਰ ਦੇ ਮੈਨੂੰ ਦਿੱਤਾ, ਵਾਪਸ ਦਿੱਤਾ ਪਿਆਰ ਜੋ ਮੈਂ ਉਹਨਾਂ ਨੂੰ ਕਰਦਾ।
ਜੀ ਜੀ ਠੀਕ ਆ। ਸੋ ਮੇਰਾ ਇੱਕ ਹੋਰ ਛੋਟਾ ਜਿਹਾ ਫਿਰ ਇੱਕ ਸੰਦੇਸ਼ ਹੀ ਕਵਾਂਗਾ, ਕਿਉਂਕਿ ਨਵੀਂ ਯੰਗ ਜਨਰੇਸ਼ਨ ਦੇ ਲਈ ਤੁਸੀਂ ਇੱਕ ਰੋਲ ਮਾਡਲ ਹੋ, ਪੈਂਤੀ ਸਾਲ ਦਾ ਤਜਰਬਾ ਹੋ ਗਿਆ ਜਰਮਨ ਵਰਗੀ ਧਰਤੀ ਤੇ ਰਹਿੰਦੇ ਆ। ਬਹੁਤ ਸਾਰੇ ਮੁੰਡੇ ਅੱਜ ਨਵੇਂ ਆ ਰਹੇ ਆ ਵਿਦੇਸ਼ਾਂ ਨੂੰ, ਉਹਨਾਂ ਨੂੰ ਕੀ ਸੁਨੇਹਾ ਵਾ? ਕਿਉਂਕਿ ਮੈਂ ਚਾਹੁੰਦਾ ਕਿ ਕੋਈ ਚੰਗੀ ਗੱਲ ਉਹਨਾਂ ਦੇ ਖਾਨੇ ਪਾਈ ਜਾਵੇ, ਕਿਉਂਕਿ ਕਈ ਗਲਤ ਪਾਸਿਆਂ ਨੂੰ ਜਾ ਰਹੇ ਨੇ।
ਦੇਖੋ ਜੀ ਚੀਨਾ ਸਾਹਿਬ, ਮੇਨ ਹੈ ਜਿਹੜੀ ਚੀਜ਼ ਹੈ, ਜਿਹੜਾ ਅਸੀਂ ਜਦੋਂ ਆਏ ਸੀਗੇ ਅਸੀਂ ਸਟਰਗਲ ਕੀਤੀ ਸਹੀ ਤਰੀਕੇ ਨਾਲ, ਅਸੀਂ ਕੰਮ ਕਰਨ ਆਏ ਸੀਗੇ, ਮਿਹਨਤਾਂ ਕਰਨ ਆਏ ਸੀ, ਮਗਰ ਪਰਿਵਾਰਾਂ 'ਚ ਵੀ ਗਰੀਬੀਆਂ ਸੀਗੀਆਂ ਤਕਰੀਬਨ ਬਹੁਤ ਸਾਰੇ ਲੋਕ ਵੀ ਆਪਣੇ ਪਰਿਵਾਰ ਨੂੰ ਉੱਪਰ ਚੱਕਣਾ, ਆਪਣੇ ਜੋ ਵੀ ਸਾਡਾ ਹੈਗਾ ਕੁਨਬਾ ਉਹਨੂੰ ਉੱਪਰ ਲਿਜਾਣਾ, ਭੈਣ ਭਰਾਵਾਂ ਨੂੰ ਜਾਂ ਪਿੰਡ ਨੂੰ, ਜਾਂ ਆਪਾਂ ਉਹਨਾਂ ਲਈ ਕੰਮ ਕੀਤਾ, ਬਹੁਤ ਮਿਹਨਤਾਂ ਕੀਤੀਆਂ, ਬਹੁਤ ਸਟਰਗਲ ਕੀਤੀ।
ਜੀ
ਪਰੰਤੂ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਆ ਰਹੀ ਹੈ, ਇਹ ਇਹਨਾਂ ਨੂੰ ਇਹ ਚੀਜ਼ਾਂ ਦੀ ਇਹ ਜ਼ਰੂਰਤ ਨਹੀਂ ਸਮਝਦੇ, ਇਹ ਉੱਥੋਂ ਹੀ ਅਮੀਰ ਆ ਰਹੇ ਆ, ਇਹ ਇੰਡੀਆ ਦੇ ਵਿੱਚੋਂ ਹੀ ਚੰਗੇ ਖਾਂਦੇ ਪੀਂਦੇ ਆ ਰਹੇ ਆ, ਤੇ ਇੱਥੇ ਆਣ ਕੇ ਉਹ ਇੰਨੀ ਮਿਹਨਤ ਨਹੀਂ ਕਰਦੇ, ਤੇ ਮਿਹਨਤ ਨਹੀਂ ਕਰਨਗੇ ਤਾਂ ਸਕਸੈਸ ਨਹੀਂ ਹੋਣਗੇ।
ਜੀ ਜੀ।
ਮਿਹਨਤ ਤੋਂ ਬਗੈਰ ਕੋਈ ਬੰਦਾ ਸਕਸੈਸਫੁਲ ਨਹੀਂ ਹੋ ਸਕਦਾ, ਚਾਹੇ ਜੋ ਮਰਜ਼ੀ ਕਹਿ ਲੈ। ਜੇ ਇਹ ਕੰਮ ਕਰਦੇ ਆ ਦੋ ਘੰਟੇ ਚਾਰ ਘੰਟੇ ਜਾਂ ਇੱਧਰ ਭੱਜ ਲਾ ਉੱਧਰ ਭੱਜ ਲਾ, ਉਹ ਸਕਸੈਸ ਨਹੀਂ ਮਿਲ ਸਕਦੀ। ਅਸੀਂ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਕੰਮ ਕਰਕੇ ਇੱਥੇ ਪਹੁੰਚੇ ਆ, ਨਾ ਕਿ ਅਸੀਂ ਆਰਾਮ ਨਾਲ ਸੁੱਤੇ ਰਹੇ ਤਾਂ ਇੱਥੇ ਪਹੁੰਚ ਗਏ ਆ ਜੀ, ਉਹ ਨਹੀਂ ਹੁੰਦਾ। ਉਹਨਾਂ ਨੂੰ ਵੀ ਇਹੀ ਬੇਨਤੀ ਆ ਕਿ ਤੁਸੀਂ ਆਪਣਾ ਅੱਠ ਦਸ ਘੰਟੇ ਰੋਜ਼ ਕੰਮ ਕਰੋ, ਮਿਹਨਤ ਕਰੋ ਤੇ ਫਾਲਤੂ ਚੀਜ਼ਾਂ ਦੇ ਵਿੱਚੋਂ ਵੱਲ ਧਿਆਨ ਘਟਾਓ, ਕਿਉਂਕਿ ਜਦੋਂ ਜੰਗ ਹੁੰਦੇ ਇਕੱਲੇ ਆਉਂਦੇ ਆ, ਪਰਿਵਾਰ ਸਾਥ ਨਹੀਂ ਹੁੰਦਾ ਹੈਗਾ, ਤੇ ਨਾਲ ਦਿਆਂ ਦੇ ਨਾਲ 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 ਵਿਗੜ ਗਾਂਹ ਵਿਗੜ ਜਾਂਦੇ ਆ। ਚਲੋ ਦਾਰੂ ਦੂਰੂ ਅਸੀਂ ਵੀ ਪੀਣ ਲੱਗ ਪਏ ਸੀ ਇੱਥੇ ਆਣ ਕੇ, ਹੁਣ ਵੀ ਪੀਂਦੇ ਆ, ਇਹ ਨਹੀਂ ਗੱਲ, ਪਰ ਸਾਨੂੰ ਆਪਣੀ ਜ਼ਿੰਮੇਵਾਰੀਆਂ ਦਾ ਸੀਗਾ ਮੇਨ ਚੀਜ਼ ਆ ਵੀ ਸਾਡੀ ਜ਼ਿੰਮੇਵਾਰੀ ਕੀ ਆ।
ਸੋ ਤੁਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ, ਬੜੇ ਵਧੀਆ ਸੁਨੇਹੇ ਦਿੱਤੇ ਆ। ਮੈਂ ਚਾਹਾਂਗਾ ਕਿ ਜਿੱਥੇ ਸਾਡੀਆਂ ਸਰੋਤਿਆਂ ਨੇ ਇੰਨੀਆਂ ਗੱਲਾਂ ਸੁਣੀਆਂ, ਥੋੜਾ ਜਿਹਾ ਦੋ ਕੁ ਗੱਲਾਂ ਆਪਣੇ ਪਿਛੋਕੜ ਬਾਰੇ ਵੀ ਕਰਦੇ ਜਾਓ ਤੇ ਆਪਣੇ ਪਿਛੋਕੜ ਬਾਰੇ ਦੱਸਦੇ ਜ਼ਰੂਰ ਜਾਓ।
ਦੇਖੋ ਜੀ, ਮੈਂ ਮੇਰਾ ਜਿੱਦਾਂ ਕਦੇ ਜਨਮ ਤਾਂ ਜੇ ਸਹੀ ਤਰੀਕੇ ਨਾਲ ਦੇਖਿਆ ਜਾਵੇ ਤੇ ਗੁਰੂ ਦੀ ਧਰਤੀ ਅੰਮ੍ਰਿਤਸਰ ਤੋਂ ਆ।
ਜੀ।
ਜਨਮ ਉੱਥੇ ਸੀ, ਪਰ ਕੁਛ ਦੇਰ ਬਾਅਦ ਹੀ ਅਸੀਂ ਗੁਰਾਇਆ ਸੈੱਟ ਹੋ ਗਏ ਸੀਗੇ। ਸਾਡੀ ਉੱਥੇ ਬੈਰਿੰਗ ਦੀ ਫੈਕਟਰੀ ਹੁੰਦੀ ਸੀ ਅੰਮ੍ਰਿਤਸਰ, ਤੇ ਉਹਦਾ ਰਾ ਮਟੀਰੀਅਲ ਗੁਰਾਇਆ ਤੋਂ ਆਉਂਦਾ ਹੁੰਦਾ ਸੀ, ਤੇ ਗੁਰਾਇਆ ਆ ਗਏ ਸੀ। ਤੇ ਗੁਰਾਇਆ ਜਾਣੀ ਕਿ ਹੁਣ ਮੇਰਾ ਗੁਰਾਇਆ ਹੀ ਆ, ਜਿੱਦਾਂ ਕਹਿ ਲਓ ਜਨਮ ਸਥਾਨ ਵੀ ਤੇ ਰਹਿਣ ਉੱਥੇ ਵੱਡੇ ਹੋਏ, ਉੱਥੇ ਲੋਕਲ ਸਕੂਲ 'ਚ ਗਏ ਤੇ ਐਜੂਕੇਸ਼ਨ ਦੇ ਲਈ, ਤੇ ਫਿਰ ਬਾਅਦ ਦੇ ਵਿੱਚ ਡੀਏਵੀ ਕਾਲਜ 'ਚ ਗਏ, ਤੇ ਉੱਥੇ ਗੁਰਾਇਆ ਫੈਕਟਰੀ ਸੀ, ਉਹਦੇ ਵਿੱਚ ਕਰਦੇ ਰਹੇ ਕੰਮ। ਬਾਕੀ ਸੋਸ਼ਲ ਲਾਈਫ ਸੀ ਰੋਟਰੀ ਦਾ, ਜਿੱਦਾਂ ਰੋਟਰੈਕਟ ਦਾ ਮੈਂ ਪ੍ਰੈਜ਼ੀਡੈਂਟ ਰਿਹਾ ਰੋਟਰੀ ਕਲੱਬ ਦੇ ਜੰਗ ਦਾ, ਤਾਂ ਕਾਫੀ ਜਿੱਦਾਂ ਸੋਸ਼ਲ ਵਰਕ ਕਰਦੇ ਰਹੇ ਉਸ ਟਾਈਮ।
ਜੀ
ਤੇ ਬਾਕੀ ਪੋਲਿਟਿਕਸ ਦੇ ਵਿੱਚ ਛੋਟੇ ਹੁੰਦਿਆਂ, ਜਿੱਦਾਂ ਅਠਾਰਾਂ ਸਾਲ ਦੀ ਏਜ ਦੇ ਵਿੱਚ ਯੂਥ ਕਾਂਗਰਸ ਦਾ ਮੈਂ ਜਲੰਧਰ ਰੂਰਲ ਦਾ ਪ੍ਰੈਜ਼ੀਡੈਂਟ ਰਿਹਾ ਹੈਗਾ। ਮਨਜਿੰਦਰਜੀਤ ਸਿੰਘ ਬਿੱਟਾ ਹੁੰਦੇ ਸੀ ਉਦੋਂ ਸਾਡੇ ਪ੍ਰੈਜ਼ੀਡੈਂਟ, ਤੇ ਉਹਨਾਂ ਨੇ ਮੈਨੂੰ ਜਲੰਧਰ ਰੂਰਲ ਦਾ ਪ੍ਰੈਜ਼ੀਡੈਂਟ ਬਣਾਇਆ ਸੀ ਉਸ ਟਾਈਮ।
ਜੀ ਜਿਹੜੀ ਸਿਆਸਤ ਦੀ ਗੁੜਤੀ ਆ ਤੁਹਾਨੂੰ ਇੰਡੀਆ ਤੋਂ ਮਿਲ ਗਈ ਸੀ ਛੋਟੇ।
ਬਿਲਕੁਲ ਬਿਲਕੁਲ ਜੀ, ਸ਼ੁਰੂ ਤੋਂ ਬਚਪਨ ਤੋਂ ਹੀ, ਜਿੱਦਾਂ ਨਾ ਪੰਦਰਾਂ ਸੋਲਾਂ ਸਾਲਾਂ ਦੇ ਸੀ ਉਦੋਂ ਉਦੋਂ ਤੋਂ ਹੀ ਇੱਧਰ ਨੂੰ ਚੱਲ ਗਏ ਸੀਗੇ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੇ ਲਈ ਟਾਈਮ ਕੱਢਿਆ, ਦਰਸ਼ਕਾਂ ਨੂੰ ਦੱਸਿਆ ਕਿ ਜਰਮਨ ਦੀ ਸਿਆਸਤ ਜਿਹੜੀ ਆ ਉਹ ਕਿੱਥੇ ਖੜੀ ਆ, ਆਉਣ ਵਾਲੇ ਸਾਡੇ ਕਿਹੜੇ ਮਸਲੇ ਨੇ ਤੇ ਅਸੀਂ ਕਿਸ ਤਰੀਕੇ ਹੱਲ ਕਰਨਾ। ਤੁਸੀਂ Live Punjabi TV U S A the team ਵਾਸਤੇ ਜਿਹੜਾ ਆਪਣਾ ਟਾਈਮ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਸ ਕਰਾਂਗੇ ਕਿ ਪ੍ਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਹੀ ਤਰੱਕੀਆਂ ਬਖਸ਼ੇ ਤੇ ਤੁਸੀਂ ਜਿੰਨੇ ਵੀ ਸਾਡੇ ਪੰਜਾਬੀ ਵੀਰ, ਸਾਡੇ ਭਾਰਤੀ ਮੂਲ ਦੇ ਲੋਕ ਜਰਮਨ ਚ ਆਉਂਦੇ ਆ, ਉਹਨਾਂ ਦੇ ਜਿੰਨੇ ਵੀ ਮਸਲੇ ਆ ਉਹਨਾਂ ਦੇ ਹੱਲ ਕਰਵਾਓ।
ਜ਼ਰੂਰ ਜੀ, ਬਹੁਤ ਬਹੁਤ thanks ਜੀ, ਧੰਨਵਾਦ ਤੁਹਾਡਾ ਵੀ ਤੇ ਸਰੋਤਿਆਂ ਦਾ ਵੀ ਇੱਕ ਵਾਰੀ ਫਿਰ, ਤੇ ਜ਼ਰੂਰ ਜਲਦੀ ਹੀ ਦੁਬਾਰਾ ਮੁਲਾਕਾਤ ਕਰਾਂਗੇ ਤੁਹਾਡੇ ਨਾਲ। Thanks ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਗੱਲ ਜੀ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.